ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਡੱਲ ਅ, ਬਿਲਕੁਲ ਡਲੀਰੀ ਪਿੰਡ, ਵਾਂ ਪਿੰਡ ਬਿਲਕੁਲ ਨਾਲ ਨਾਲ ਹੈਗੇ ਆ ਤੇ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਇਸ ਘਰੋਂ ਆਪਾਂ ਕਾਫੀ ਵੀਡੀਓ ਪਹਿਲਾਂ ਵੀ ਅਪਲੋਡ ਕੀਤੀਆਂ ਨੇ ਤੇ ਡੇਲੀ ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ, ਠੀਕ ਹੈ ਜੀ, ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਅੱਜ ਵੀ ਤਕਰੀਬਨ ਚਾਰ ਨਗ ਜਿਹੜੇ ਆ ਤੁਹਾਨੂੰ ਦਿਖਾ ਦਿੰਨੇ ਆ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ, ਚਾਰ ਮੱਝਾਂ ਗੱਭਣ ਨੇ। ਸੋ ਪੂਰੀ ਤਿਆਰੀ ਤੇ ਆ, ਦਿਨ ਕਿੰਨੇ ਲੈ ਜਾਣਗੀਆਂ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤੇਈ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਟਾਈਮ ਬਿਲਕੁਲ ਢਾਈ ਵਜੇ ਦੋਸਤੋ, ਦੋ ਵੱਜ ਕੇ ਤੀਹ ਮਿੰਟ ਦਾ ਸਮਾਂ ਹੈਗਾ ਦੁਪਹਿਰ ਦਾ। ਵੈਸੇ ਪਸ਼ੂ ਜ਼ਿਆਦਾ ਨਗ ਜਿਹੜੇ ਆ ਦੋਸਤੋ ਬਿਲਕੁਲ ਗੱਭਣ ਆ, ਅ, ਪਸ਼ੂ ਇੱਕ ਹੀ ਸੋਇਆ ਸਵਾਇਆ, ਠੀਕ ਆ। ਸੋ ਸੋਇਆ ਸਵਾਇਆ ਨਗ ਦੀ ਤਸੱਲੀ ਜਿਹੜੀ ਆ ਚੁਵਾਈ ਕਰਕੇ ਤੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਹੋ। ਆਜੋ ਲੈਂਦੇ ਆ ਪੂਰੀ ਡਿਟੇਲ, ਪੂਰੀ ਜਾਣਕਾਰੀ ਬਾਈ ਦਲੇਰ ਸਿੰਘ ਬਾਠ ਤੋਂ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਰਾਜਵੀਰ, ਪਿਆਰ ਭਰੀ ਮੇਰੇ ਲਈ ਸਤਿ ਸ੍ਰੀ ਅਕਾਲ। ਜਿੰਨੇ ਭਰਾ ਮੇਰੇ ਵੀਡੀਓ ਵੇਂਦੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ।
ਭਾਜੀ ਠੀਕ ਠਾਕ ਆ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਹਾਂ, ਚੜ੍ਹਦੀ ਕਲਾ।
ਹੋਰ ਬਾਠ ਸਾਹਿਬ ਕਿਵੇਂ ਆ, ਬਾਕੀ ਕਾਰੋਬਾਰ ਚੰਗੇ?
ਵਧੀਆ ਵਧੀਆ, ਮੈਂ ਕਿਰਪਾ ਮਾਲਕ ਦੀ, ਚੱਲੀ ਜਾਂਦੇ ਇਦਾਂ।
ਤੇ ਅੱਜ ਪਸ਼ੂ ਚਾਰ ਵਿਕਾਊ ਆ ਜੀ।
ਹਾਂਜੀ, ਇਹਨਾਂ ਦੇ ਵਿੱਚ ਹੈਗੀਆਂ ਜੇ ਤਿੰਨ ਗੱਭਣਾਂ ਜੇ, ਕੋਈ ਦੋ ਦੋ ਚੌਂ ਚੌਂ ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀਆਂ, ਇੱਕ ਕੋ ਪੰਜਾਂ ਛਿਆਂ ਦਿਨਾਂ ਦੀ ਝੋਟੀ ਸੂਈ ਏ ਦੂਸਰੇ ਸੂਏ।
ਹਾਂਜੀ ਜੀ, ਠੀਕ ਆ,
ਹਾਂਜੀ, ਉਹ ਵੀ ਵਿਖਾਉਂਦੇ ਕੱਟੀ ਮਗਰ ਉਹਦੀ।
ਲਿਓ ਜੀ।
ਹਾਂਜੀ, ਇਹ ਹੈਗੀ ਜੀ ਆਪਣੇ ਕੋਲੇ ਦੂਸਰੇ ਸੂਏ ਚੰਗੀ ਵਧੀਆ ਝੋਟੀ,
ਤੇ ਹੂੰ ਲਓ ਜੀ, ਦੂਸਰਾ ਸੂਆ ਦੋਸਤੋ ਝੋਟੀ ਤੁਹਾਨੂੰ ਦਿਖਾ ਰਹੇ ਆ, ਗੱਭਣ ਝੋਟੀ ਆ, ਅਡਰ ਕੁਆਲਿਟੀ, ਪੂਰਾ ਸਰੀਰਕ ਬਣਤਰ।
ਬਹੁਤ ਜ਼ਿਆਦਾ ਕੁਆਲਿਟੀ ਵਧੀਆ। ਇੱਧਰ ਦੇਖੋ, ਮੈਂ ਕਿਹਾ ਵਿਖਾ ਦੇ ਮਾੜਾ।
ਆਹ ਦੇਖੋ,
ਆ ਠੰਡੀ ਖੀਰ ਹੈ ਜੀ, ਕੋਈ ਚੱਕਰ ਹੀ ਨਹੀਂ।
ਹਾਂ ਹਾਂ, ਇਦਾਂ ਹੀ ਬਣਦਾ ਜੀ ਥੱਲੇ, ਕੋਈ ਚੱਕਰ ਨਹੀਂ।
ਆਹ ਦੇਖੋ,
ਇਧਰ ਦੇਖੋ, ਇਧਰ ਦੇਖੋ ਗੱਬਨ ਜੇ।
ਲਿਓ ਜੀ, ਵੀ ਸੀਲ ਸਾਊ ਦੋਸਤੋ ਬਿਲਕੁਲ, ਠੀਕ ਆ ਜੀ, ਇੱਕ ਨੰਬਰ ਝੋਟੀ ਆ, ਅਹ
ਹਾਂਜੀ, ਸਿੰਘ
ਅਜੇ ਗੱਬਨ।
ਦੂਜਾ ਸੂਆ ਸੂਣ ਵਾਲੀ ਬਿਲਕੁਲ। ਹਜੇ ਦਿਨ ਕਿੰਨੇ ਕੁ ਲੈ ਜਾਊਗੀ?
ਇਹਦੇ ਦਿਨ ਅਠਾਈ ਸਤਾਈ ਤਰੀਕ ਨੂੰ ਨਾ ਹੈ ਕਿਆ ਪੂਰੇ ਹੁੰਦੇ, ਹੋ ਸਕਦਾ ਦੋ ਦਿਨ ਉੱਤੇ ਲੈ ਜੇ, ਯਾਨੀ ਮੰਨ ਕੇ ਚਲੋ ਪੰਜ ਛੇ ਦਿਨ ਲੈ ਜੂਗੀ।
ਠੀਕ ਹੈ ਜੀ। ਹੂੰ ਲਓ ਜੀ, ਬਿਲਕੁਲ ਦੋਸਤੋ ਪੰਜ ਛੇ ਦਿਨ ਦੀ ਹਜੇ ਟਾਈਮਿੰਗ ਪਈ ਆ, ਠੀਕ ਹੈ ਜੀ, ਕੱਚੀ ਛੇ ਪੰਜ ਤੋਂ ਛੇ ਦਿਨ ਦੀ ਆ, ਠੀਕ ਹੈ।
ਹਾਂ, ਅਠਾਈ ਸਤਾਈ ਦਿਨ ਨੂੰ ਕਿਹਾ ਉਹਨਾਂ ਦਿਨ ਪੂਰੇ ਹੋਣੇ ਇਹਦੇ।
ਅਠਾਈ ਸਤਾਈ ਨੂੰ ਸਤੰਬਰ ਨੂੰ ਦਿਨ ਪੂਰੇ, ਅੱਜ ਤੇਈ ਆ, ਘੱਟੋ ਘੱਟ ਵੀ ਛੇ ਦਿਨ ਪਏ ਆ, ਠੀਕ ਆ।
ਹਾਂ, ਅੱਜ ਤੇਈ ਤਰੀਕ ਜੇ। ਹਾਂਜੀ,
ਹਾਂ,
ਸੋ ਬਿਲਕੁਲ ਜਿਹੜੀ ਆ ਦੋਸਤੋ ਮੱਥਾ ਬੱਲਾ, ਬਿਲਕੁਲ ਸਿੰਗਾਂ ਦੀ ਬਣਤਰ ਵੇਖ ਸਕਦੇ ਜੀ, ਆਹ ਫੇਸ ਕੁਆਲਿਟੀ, ਠੀਕ ਆ ਜੀ।
ਸਿੰਘ ਬਿਲਕੁਲ ਨਿੱਕਾ ਜੀ।
ਤੇ ਜੀਭ ਜ਼ਬਾਨ ਗੁਲਾਬੀ ਆ ਦੋਸਤੋ, ਜਿਵੇਂ ਆਪਾਂ ਨਾਰਮਲੀ ਇੱਕ ਨੀਲੀ ਟੱਚ ਦੇ ਨਾਲ ਰਿਲੇਟ ਕਰ ਦਿੰਨੇ ਆ ਇਹੋ ਜਿਹੀ ਝੋਟੀ ਨੂੰ, ਵੀ ਮਗਰਲੇ ਪੈਰ ਧੋਤੇ ਆ, ਠੀਕ ਆ ਜੀ, ਮੈਂ ਜਿਹੜੇ ਮਗਰਲੇ ਪੈਰ ਧੋਤੇ ਆ ਤੇ ਪੂਛ ਉੱਪਰ ਤੱਕ ਜਿਹੜੀ ਵਾਈਟ ਆ ਹਾਫ, ਠੀਕ ਆ। ਤੇ ਆਹ ਝੋਟੀ ਦੀ ਫੇਸ ਕੁਆਲਿਟੀ ਆ, ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ ਜੀ, ਠੀਕ ਆ।
ਨੀਲੀ niliravi ਜੀ ਆ ਜਾਂਦੀ ਆ।
ਆ ਨੀਲੀ ਦੇ ਵਿੱਚ ਪੱਖ ਜਿਹੜਾ ਦੋਸਤੋ ਆ ਜਾਂਦਾ, ਠੀਕ ਆ।
ਰਾਜੀ ਰੂਜੀ ਰਾਜਵੀਰ ਸੰਧੂ ਸਾਹਿਬ ਬਹੁਤ ਜ਼ਿਆਦੀ ਹੈ, ਵੇਖੋ ਮਗਰੋਂ ਬਹੁਤ ਜ਼ਿਆਦਾ ਰਾਜੀ ਮਗਰ ਝੋਟੀ।
ਹੂੰ ਸੋ ਰਾਜੀ ਝੋਟੀ ਆ ਦੋਸਤੋ, ਵਜਨ ਲੋਡ ਪੂਰਾ ਝੋਟੀ ਦਾ, ਅਡਰ ਕੁਆਲਿਟੀ ਕਾਫੀ ਸੋਹਣੀ ਆ।
ਕੱਦ ਵਜਨ ਫੁੱਲ ਜੇ।
ਉਸ ਤੋਂ ਵੱਡੀ ਗੱਲ ਆ ਵੀ ਦੋਸਤੋ ਸੀਲ ਸਾਊ ਕਾਫੀ ਜ਼ਿਆਦੀ ਹੈ, ਠੀਕ ਆ ਜੀ।
ਹਾਂਜੀ,
ਸੀਲ ਆਏ ਆ ਵੀ ਜਿਵੇਂ ਨਾਰਮਲੀ ਇੱਕ ਆਪਾਂ ਵਹਿੜਾਂ ਨੂੰ ਜਿਸ ਥਾਂ ਤੇ ਮਰਜ਼ੀ ਡੱਕ ਕੇ ਵੇਖੋ, ਠੀਕ ਆ ਜੀ, ਤਸੱਲੀ ਕਰ ਸਕਦੇ।
ਆਹ ਗੱਬਣ ਪਸ਼ੂ ਜੇ, ਇਧਰ ਦੇਖੋ, ਇਹ ਦੇਖੋ, ਇਹ ਗੱਬਣ ਆ ਇਹ।
ਗੱਭਣ ਨਹੀਂ ਤਾਂ ਪਸ਼ੂ ਮੈਨੂੰ ਲੱਗਦਾ ਵੀ ਗੱਭਣ ਪਸ਼ੂ ਦੋਸਤੋ ਹਣਾ ਨੂੰ ਥਣਾਂ ਨੂੰ ਹੱਥ ਨਹੀਂ ਲਾਉਣ ਦਿੰਦਾ।
ਹਾਂ, ਸੂਈਆਂ ਨਹੀਂ ਹੱਥ ਲਵਾਉਣ ਦਿੰਦੀਆਂ ਵੀਰ ਜੀ, ਇਸ ਤਰ੍ਹਾਂ ਇਸ ਤਰ੍ਹਾਂ ਸੂਈਆਂ ਮੱਝਾਂ ਨਹੀਂ ਹੱਥ ਲਾਉਣ ਦਿੰਦੀਆਂ।
ਹੂੰ ਬਿਲਕੁਲ ਜੀ ਬਿਲਕੁਲ।
ਹਾਂ, ਇਧਰ ਦੇਖੋ, ਕੋਈ ਡਰਾਕਲ ਭਜਾਕਲ ਨਹੀਂ ਗੀ, ਚੰਗੇ ਵੱਡੇ ਕੱਦ ਵਜਨ ਦੀ ਹੈ।
ਲਿਆ। ਬਿਲਕੁਲ ਜੀ, ਆ ਲਿਓ ਜੀ।
ਦੇਖੋ ਲੋਕ ਇਧਰ ਨਾਲ ਹੀ
ਹਾਂ ਤੋਰ ਲਓ,
ਵਿਰਲ ਵਿਰਲ ਵੀ ਬਹੁਤ ਜ਼ਿਆਦਾ ਥਣਾਂ 'ਚ।
ਠੀਕ ਹੈ ਜੀ। ਝੋਟੀ ਬਹੁਤ ਸੋਹਣੀ ਆ ਦੋਸਤੋ, ਕਮਾਲ ਦੀ ਝੋਟੀ ਆ, ਦੂਜਾ ਸੂਆ ਸੂਵੇਗੀ। ਬਾਕੀ ਥਣ ਥੁਣ ਤੁਹਾਨੂੰ ਇੱਕ ਵਾਰੀ ਆ ਪ੍ਰੋਪਰਾ ਕੋਲੋਂ ਦਿਖਾਉਣੇ ਆ, ਵੇਖੋ ਜੀ, ਠੀਕ ਹੈ ਜੀ। ਸਪੇਸ ਵੇਖ ਸਕਦੇ ਹੋ, ਲੰਬਾਈ ਵੇਖ ਸਕਦੇ ਹੋ ਥਣਾਂ ਦੀ ਆਪਸੀ। ਗੈਪ ਅੰਤਰ ਜਿਹੜਾ ਦੋਸਤੋ ਬੇਸ਼ੱਕ ਥੋੜਾ ਘੱਟ ਆ, ਪਰ ਥਣ ਬਹੁਤ ਸੋਹਣਾ ਲੱਗਾ ਹੈ।
ਹਾਂ, ਤੇ ਪੰਜ ਪੰਜ ਬਹੁਤ ਬੋਲੀ ਆਈ ਜੀ, ਵਰਾ ਬਹੁਤ ਵਧੀਆ ਥਣਾਂ ਦਾ।
ਆਹ ਦੇਖੋ, ਠੀਕ ਹੈ ਜੀ।
ਇੱਧਰ ਦੇਖੋ।
ਤੇ ਛੇ ਦਿਨ ਹਜੇ ਸਮਾਂ ਲੈ ਜਾਊਗੀ, ਠੀਕ ਹੈ ਜੀ।
ਹਾਂਜੀ,
ਖੁੱਲੇ ਡੋਲੇ ਦਿਨ ਹਜੇ ਇੱਕ ਹਫ਼ਤਾ ਬਾਕੀ ਆ। ਤੇ ਬਾਰ ਸਾਹਿਬ ਕਿੰਨਾ ਕੁ ਮੁੱਲ ਲੈਣ ਦੇਣ?
ਮੁੱਲ ਦਾ ਰਾਜਵੀਰ ਆਪਾਂ ਨੂੰ ਰੋਜ਼ ਸੰਧੂ ਸਾਹਿਬ ਵੇਹਨੇ ਮੱਝਾਂ, ਆਮ ਹੀ ਲੋਕ ਲੱਖ ਰੁਪਈਏ ਤੋਂ ਘੱਟ ਇਹੋ ਜਿਹੀਆਂ ਦਾ ਮੁੱਲ ਕਰਦੇ ਹੀ ਨਹੀਂ।
ਹੂੰ
ਠੀਕ ਹੈ ਜੀ। ਆਪਾਂ ਨੂੰ ਭਾਣਾ ਬਣੀ ਤੇ ਆਪਾਂ ਭਾਣਾ ਹੀ ਆਪਦੀ ਕਮਾਈ ਕਰਨੀ। ਇਹਦਾ ਮੁੱਲ ਜੇ ਲੈਣ ਦੇਣ ਵਾਲਾ ਨੱਬੇ ਹਜ਼ਾਰ ਰੁਪਈਆ ਜੋ ਆਪਾਂ ਲੈ ਹੀ ਲੈਣਾ, ਉਹਦੇ ਵਿੱਚੋਂ ਆਪਾਂ ਸਿੱਧੀ ਚਾਰ ਹਜ਼ਾਰ ਰੁਪਈਆ ਛੋਟ ਕਰਨੀ ਆ।
ਜੀ ਹੂੰ ਹੂੰ ਨੱਬੇ ਚੋਂ।
ਹਾਂ, ਛਿਆਸੀ ਹਜ਼ਾਰ ਰੁਪਈਏ ਦੇ ਆਪਾਂ ਮੱਝ ਦੇਣੀ ਆ, ਉਹਦੇ 'ਚ ਕੋਈ ਛੋਟ ਛੜਾਈਆ ਨਹੀਂ ਕਰਨਾ।
ਹੂੰ ਠੀਕ ਹੈ ਜੀ,
ਹਾਂ, ਜੇ ਕਿਸੇ ਵੀਰ ਨੂੰ ਆ ਆਪਦੀ ਨਿਗਾਹ ਵੇਦੀ ਕੱਢ ਲੇ, ਆਪਦੀ ਕੱਢ ਕੇ ਆਪਾਂ ਨੂੰ ਫੇਰ ਆਪਾਂ ਨੂੰ ਸਾਈ ਪਾਵੇ।
ਉੱਠਦੀ ਆ ਇਹ
ਠੀਕ ਹੈ ਜੀ।
ਠੀਕ ਹੈ ਜੀ।
ਫਿਰ ਇੱਕ ਇਹਦਾ ਹੋਰ ਆਪਾਂ ਇਹਨੂੰ ਦੱਸਦੇ, ਕੋਈ ਦੋ ਤੋਂ ਲੈ ਕੇ ਤਿੰਨਾਂ ਦਿਨਾਂ ਤੱਕ, ਚੌਂ ਦਿਨਾਂ ਤੱਕ ਮੈਂ ਪਿੱਛਾ ਮਾਰ ਜੇ ਕੋਈ ਵੀ ਵੀ ਜਾਣਦੇ ਆਪਣੇ,
ਹੂੰ
ਸਾਰੀਆਂ ਜੋ।
ਇਹ ਗੱਲ ਦੀ ਗਰੰਟੀ ਆ।
ਆ ਸਾਰੇ ਪਸ਼ੂਆਂ ਦੀ ਹੈ ਜੀ।
ਠੀਕ ਹੈ ਜੀ। ਫਿਰ ਇਹ ਮੱਝ ਜਾ ਕੇ ਆਪਦੀ ਵੀਰ ਕੋਈ ਜੇ ਤੇ ਇੱਥੇ ਆ ਸਕਦਾ, ਬੜੀ ਮਿਹਰਬਾਨੀ, ਹੱਥ ਜੋੜ ਕੇ ਬੇਨਤੀ ਆ, ਜੇ ਜਾ ਕੇ ਲਾਹ ਕੇ ਆਪਦੀ ਤਿੱਪ ਕੇ ਸਾਨੂੰ ਫੇਰ ਦੂਜਾ ਗੱਡੀ ਸਾਡੀ ਭੇਜੇ ਵੀ ਅਸੀਂ ਤਿੱਪ ਲਈ, ਸਾਨੂੰ ਠੀਕ ਆ।
ਹੂੰ ਹੂੰ ਬਿਲਕੁਲ।
ਇੱਕ ਵੀਰ ਜੀ ਹੋਰ ਬੇਨਤੀ ਆ ਵੀ ਆਪਾਂ ਇਹ ਆ ਲਿਆਂਦੀ ਗਾਉਂ ਆ
ਹਾਂ,
ਹੂੰ
ਵੀ ਮੱਝਾਂ ਗਾਉਂ ਆਈਆਂ, ਇਹ ਉਹਨਾਂ ਨੇ ਦੱਸਿਆ ਵੀ ਪਹਿਲੇ ਸੂਏ ਅਸੀਂ ਬਾਰਾਂ ਕਿਲੋ ਦੁੱਧ ਦੇ ਥੱਲੇ ਚੋਇਆ ਜਿਹੜੇ ਬੰਦਿਆਂ ਤੋਂ ਆਪਾਂ ਲਈ ਆ।
ਆ
ਇਹਦੇ ਥੱਲੇ ਵੀ ਉਹਨਾਂ ਚੰਗਾ ਦੱਸਿਆ, ਉਹਦੇ ਥੱਲੇ ਚੰਗਾ ਦੱਸਿਆ, ਜਿਹਦੇ ਜਿਹਦੇ ਘਰੋਂ ਪਸ਼ੂ ਆਏ ਆ।
ਜਿੰਨਾ ਦੱਸਿਆ ਉਹ ਦੱਸਣਾ ਸੀ।
ਪਰ ਆਪਾਂ ਨੂੰ ਜਿੰਨਾ ਕਿਸੇ ਦੱਸਿਆ ਆਪਾਂ ਉਹ ਦੱਸਦੇ ਆ, ਅੱਗੋਂ ਅਗਲਾ ਆਪਦੀ ਸਮਝ ਨਾਲ ਡੰਗਰ ਲਵੇ ਵੀ ਇਹਨੇ ਇੰਨਾ ਦੇਣਾ, ਇਹਨੇ ਇੰਨਾ ਦੇਣਾ।
ਬਸ ਬਸ।
ਆਪਾਂ ਇਹਨਾਂ ਦੇ ਥਣਾਂ ਦੀ ਤਸੱਲੀ ਦੇ ਸਕਦੇ ਆ ਵੀ ਥਣ ਸਾਰੇ ਚੱਲਦੇ ਆ ਤੇ ਇੱਕ ਪਿੱਛੇ ਦੀ ਗਰੰਟੀ ਦੇ ਸਕਦੇ
ਹੂੰ
ਇਹਦੇ 'ਚ ਸੰਧੂ ਸਾਹਿਬ ਇਹ ਗੱਲ ਹੈ ਨਾ ਵੀ ਜੇ ਤੇ ਦੋ ਕਿਲੋ ਕਿਲੋ ਜਾ ਕੇ ਸਾਡੇ ਆਖਣ ਤੋਂ ਢੁੱਕੇ ਡੰਗਰ ਨੇ, ਜਾਂ ਮੰਨ ਲਓ ਬਾਰਾਂ ਦੱਸਦੇ, ਤੇਰਾਂ ਦੱਸਦੇ, ਦੁੱਧ ਵੱਧ ਦੇ ਦਿੰਦਾ, ਫਿਰ ਤੇ
ਆ। ਇੱਧਰ ਦੇਖੋ।
ਹੂੰ
ਸਾਡਾ ਕਿਸੇ ਨੇ ਨਾਂ ਨਹੀਂ ਲੈਣਾ ਵੀ ਉਹਨੇ ਸਾਡੇ ਨਾਲ ਚੰਗਾ ਕੀਤਾ ਤੇ ਚਾਹੇ ਅਸੀਂ ਉਹਨੂੰ ਪੈਸੇ ਪਾ ਦਈਏ, ਵੱਧ ਪਾ ਦਈਏ।
ਬਿਲਕੁਲ ਬਿਲਕੁਲ ਜੀ।
ਜੇ ਕਿਤੇ ਪਾ ਦੁੱਧ ਕਿਲੋ ਘੱਟ ਨਹੀਂ ਤਾਂ ਫਿਰ ਜਿਹੜੇ ਆਪਣੇ ਭਰਾ ਉਹ ਪੰਗਾ ਪਾ ਕੇ ਬਹਿ ਜਾਂਦੇ, ਯਾਰ ਇਹਨੇ ਇੰਨਾ ਨਹੀਂ ਕੀਤਾ, ਇਹਨੇ ਵੰਡ ਨਹੀਂ ਖਾਧਾ, ਇਹਨੇ ਖਲ ਨਹੀਂ ਖਾਧੀ।
ਹਾਂ,
ਹੂੰ
ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੁੰਦਾ। ਹੁਣ ਇਹ ਆਈ ਆ ਕੱਲ ਸਵੇਰੇ ਲਿਆਂਦੀ ਆ, ਆਹ ਰਾਤ ਸ਼ਾਮੀ ਆਈਆਂ ਦੋਵੇਂ ਮੱਝਾਂ ਪਰਲੀਆਂ ਆ।
ਬਿਲਕੁਲ ਜੀ ਬਿਲਕੁਲ।
ਇਹਦੇ ਵਿੱਚ ਇਹ ਹੁੰਦਾ ਵੀ ਕੋਈ ਸਾਨੂੰ ਲੰਮਾ ਸਮਾਂ ਅਸੀਂ ਕੋਈ ਚੋਈਆਂ ਹੋਣ, ਸਾਨੂੰ ਪਤਾ ਹੋਵੇ ਇਸ ਗੱਲ ਦਾ, ਪਰ ਅਸੀਂ ਤਸੱਲੀ ਜਿਹੜੀ ਚੀਜ਼ ਦੀ ਦਿਆਂਗੇ, ਇਹਦੀ ਥਣਾਂ ਦੀ ਤਸੱਲੀ ਦਿਆਂਗੇ ਵੀ ਘਰ ਜਾ ਕੇ ਲਾਹ ਕੇ ਤਿੱਪ ਲਓ।
ਨਹੀਂ ਜੀ ਬਿਲਕੁਲ ਭਲੇ। ਹੂੰ ਹੂੰ
ਜੇ ਕੋਈ ਸੱਜਣ ਇੱਥੇ ਆਉਂਦਾ ਤਾਂ ਫੇਰ ਕੋਈ ਨਹੀਂ, ਪਿੱਛਾ ਕਿਉਂ ਇੱਥੇ ਸੱਜਣ ਨੇ ਕਿਸੇ ਨੇ ਆਣ ਕੇ ਰਾਤ ਥੋੜਾ ਕੋਈ ਵਿਚਾਰੇ ਨੇ ਬਹਿ ਰਹਿਣਾ ਆਣ ਕੇ ਮੰਜੇ ਡਾ ਕੇ, ਉਹ ਸਾਡੀ ਗਰੰਟੀ ਹੋਊਗੀ।
ਬਿਲਕੁਲ ਬਿਲਕੁਲ ਜੀ ਬਿਲਕੁਲ
ਸਾਨੂੰ ਵੀ
ਇਹ ਇੱਕ ਦੀ ਨਹੀਂ, ਇਹਨਾਂ ਤਿੰਨਾਂ ਮਈਆਂ ਦੀ ਗੱਬਣਾ ਦੀ।
ਬਿਲਕੁਲ ਜੀ ਬਿਲਕੁਲ ਜੀ।
ਚੌਦਾਂ ਕਿਲੋ ਦੁੱਧ ਦੀ ਉਹਨਾਂ ਤਸੱਲੀ ਦਿੱਤੀ ਘਰ ਵਾਲਿਆਂ, ਪਰ ਆਪਾਂ ਕਿਲੋ ਦੀ ਨਹੀਂ ਦਿੰਦੇ।
ਹਾਂ, ਉਹਨਾਂ ਚੌਦਾਂ ਕਿਹਾ ਸੀ ਚੋਇਆ ਹੈ।
ਜਿੰਨਾ ਵੀ ਕਿਸੇ ਨੂੰ ਜਾਪਦੀ ਆ, ਜਿੰਨਾ ਜਾਪਦੇ ਨਾ ਕਿਸੇ ਨੂੰ ਉਹਨਾਂ ਖੜਦੇ ਬਸ।
ਦੇਖੋ ਜੀ ਇੱਥੇ ਤਾਂ ਕਿਸੇ ਕੋਈ ਗਰੰਟੀ ਨਾ ਨਾ ਕੋਈ ਗਰੰਟੀ ਹੈ ਤੇ ਨਾ ਕੋਈ ਗਰੰਟੀ ਵਾਲੀ ਗੱਲਬਾਤ ਆ ਦੋਸਤੋ।
ਵੱਡੀ ਮੈਂ ਆ ਦੇ ਵੀ ਸਕਦੀ ਆ, ਚੌਦਾਂ ਤੋਂ ਪੰਦਰਾਂ ਪਲੱਸ ਚੱਲਣ ਵਾਲੀ ਆ। ਜਿਹੜੇ ਸੱਜਣ ਤੋਂ ਲਈ ਆ ਨਾ, ਚੰਗੇ ਵਧੀਆ ਬੰਦੇ ਤੋਂ ਆਈ ਆ, ਉਹਨੇ ਕਿਹਾ ਤਿੰਨ ਤਿੰਨ ਤੋਂ ਲੈ ਕੇ ਪੰਜ ਲੀਟਰ ਤੱਕ ਮੈਂ ਦੇਸੀ ਘਿਓ ਵੀ ਇਹਨੂੰ ਦੇ ਦਿੱਤਾ।
ਆਪਦੀ ਟਿੱਪ ਕੇ ਥਣ ਚੈੱਕ ਪਾਸ ਕਰਕੇ ਕੋਈ ਲੈ ਜਾਵੇ। ਚਲੋ ਜੀ, ਉਹ
ਹਾਂ,
ਹਾਂ ਆ ਮੈਂ ਕਿਉਂ ਆਵੇ ਆ ਚੀਜ਼ਾਂ ਦੀਆਂ ਦੱਸਣ ਦੀਆਂ ਘਿਓ ਵਾਲੀਆਂ ਹੀ ਆ ਸਾਰੀਆਂ, ਵੇਖੋ ਪੂਰੀ ਨਿੱਗਰ ਆ।
ਦਿਸੀ ਜਾਂਦਾ ਜੀ ਪਸ਼ੂ ਨਿੱਗਰ ਆ ਪੂਰਾ। ਹਾਂ ਤੇ ਨਿੱਗਰ ਆ ਪੂਰੀ, ਝੋਟੀ ਚੰਗੀ ਆ, ਠੀਕ ਆ। ਤੇ
ਫਿਰ ਇਹ ਠੰਡੀ ਸੀਲ ਆਵੇ, ਕੋਈ ਜਿਹੜਾ ਮਰਜ਼ੀ ਬਹਿ ਜੇ ਥੱਲੇ।
ਹਾਂ
ਆ ਵੇਖੋ ਕੀ ਇਹਦੋਂ ਗਾਹ ਕਰ ਸਕਦੇ ਆਪਾਂ ਇਹਨੂੰ, ਜੇ ਤਪਾਈ ਕਰਾਉਣੀ ਤਾਂ ਵੀ ਕਰਾ ਦਿੰਦੇ ਆ।
ਲਓ ਜੀ। ਹੂੰ
ਆ ਜੇ ਤੁਸੀਂ ਆਂਦੇ ਜੇ ਕਰਾ ਦੇਣੀ ਇਹਨੇ ਟਿੱਪਿਆਂ ਘੜੀ ਮੁੰਡੀ ਡੰਗਰ ਸੂਪ ਪੈਂਦਾ।
ਰਹਿਣ ਦਿਓ,
ਨਹੀਂ ਜੀ, ਚਲੋ ਕੋਈ ਭੈਣ ਭਰਾ ਆਵੇ, ਆਪਦੀ ਤਸੱਲੀ ਟਿੱਪ ਕੇ ਲੈ ਜਾਵੇ, ਠੀਕ।
ਹਾਂ, ਆਪ ਕਰੇ ਅਗਲਾ ਤਸੱਲੀ, ਫੇਰ ਮਜ਼ਾ ਆਉਂਦਾ ਜੀ।
ਛਿਆਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਉਹ।
ਲਓ ਜੀ,
ਇਹ ਛਿਆਸੀ ਹਜ਼ਾਰ ਦੀਆਂ ਆਣਾ ਜੀ।
ਲਓ ਜੀ, ਛਿਆਸੀ ਹਜ਼ਾਰ ਦੀ ਉਹ ਝੋਟੀ ਹੋ ਜਾਊਗੀ।
ਹਾਂਜੀ,
ਆਹ ਆਪਣੀ ਮੱਝ ਦੀ ਕੀ ਡਿਟੇਲ ਆ ਜੀ?
ਇਹ ਹੈਗੀ ਆ ਰਾਜਵੀਰ ਤੀਸਰੇ ਸੂਏ, ਇਹ ਵੀ ਕੋਈ ਪੰਜ ਛੇ ਦਿਨ ਲੈਂਦੀ ਜੀ, ਹੋ ਸਕਦਾ ਵੀ ਪੰਜ ਲੈ ਜੇ ਛੇ ਲੈ ਜੇ, ਇਹ ਵੀ ਲੈ ਜਾਊਗੀ।
ਅੱਛਾ ਜੀ।
ਇਹ ਤੀਸਰੇ ਸੂਏ ਸੁਣੀ ਜੀ,
ਹੂੰ ਹੂੰ ਤੇ ਦਿਨ ਕਿੰਨੇ ਕੁ ਕੱਢਦੀ ਆ?
ਪੰਜ ਛੇ ਦਿਨ ਕੱਢਦੀ ਹੈ।
ਪੰਜ ਛੇ ਦਿਨ ਕਿਹਾ ਵੀ ਲੈ ਜਾਊਗੀ।
ਅੱਛਾ, ਪੰਜ ਛੇ ਦਿਨ।
ਹਾਂ, ਬੰਤਰ ਬੁੰਤਰ ਚੰਗੀ ਇਹਦੀ ਥੱਲਿਓਂ।
ਆਹ ਲਓ ਜੀ, ਤੇ
ਇੱਕ ਵੀ niliravi ਦੀ ਜੇ, ਵੇਖੋ ਫੇਸ
ਹਾਂ,
ਆ ਫੇਸ ਦਿਖਾਓ ਮਾੜਾ, ਟੇਢਾ ਕੱਟ ਆ ਗਿਆ ਹੈ,
ਕੁਆਲਿਟੀ।
ਇਹਦਾ ਤੀਸਰੇ ਸੂਏ ਨੇ ਸੂਣਾ ਜੀ।
ਠੀਕ ਹੈ ਜੀ।
ਹਾਂ,
ਤੇ ਆਹ ਜਿਹੜੀ ਦੋਸਤੋ ਨੀਲੀ ਰਾਵੀ ਦੇ ਵਿੱਚ ਮੱਝ ਆ, ਠੀਕ ਆ, niliravi ਦੀ ਮੱਝ ਆ।
ਉਹ ਪਾਕਿਸਤਾਨੀ ਨੀਲੀ ਚ ਆਉਂਦੀ ਏ, ਨੀਲੀ ਨੀਰੀ ਚ ਆਉਂਦੀ ਏ।
ਹਾਂਜੀ,
ਬਾਕੀ ਆਹ ਫੇਸ ਕੁਆਲਿਟੀ ਟੇਢਾ ਕੱਟ ਆ, ਠੀਕ ਹੈ ਜੀ, ਬਰੀਕ ਬਰੀਕ ਜਿਹਾ ਕੱਟ ਆ, ਬਿਲਕੁਲ ਟੇਢਾ।
ਬਰੀਡ ਵਾਲੀ ਹੈ ਜੀ। ਹਾਂ,
ਤੇ ਆਹ ਜਿਹੜਾ ਤੁਸੀਂ ਵੇਖ ਸਕਦੇ ਹੋ ਜੀ ਮੂੰਹ ਮੱਥਾ ਤੇ ਬਿਲਕੁਲ ਬਿੱਲੀ ਮਣਕੀ ਅੱਖ ਆ, ਠੀਕ ਆ।
ਠੀਕ ਵੀ ਥਣਾ। ਹਾਂ,
ਬਾਕੀ ਕੱਦ ਵਜਨ ਵੀ ਪੂਰਾ ਜੇ ਮਾਈ ਦਾ।
ਤੇ ਪਤਲੇ ਪਿੰਡੇ ਦੀ ਆ, ਵਜਨ ਲੋਡ ਪੂਰਾ ਆ ਵੇਖੋ।
ਹਾਂ, ਢਿੱਲ ਢੱਲ ਬੜੀ ਸਭ ਬਾਨੀ ਜੇ ਥੱਲੇ।
ਨਾਰਮਲ ਸੇਵਾ ਤੇ ਦਸ ਗਿਆਰਾਂ ਕਿਲੋ ਦੁੱਧ ਦਿੰਦੀ ਰਹੀ ਜੀ।
ਅੱਛਾ ਠੀਕ ਹੈ ਜੀ।
ਹਾਂ, ਜਿਹਨਾਂ ਤੋਂ ਆਪਾਂ ਲਈਏ, ਕੋਈ ਵਪਾਰ ਦਾ ਕੰਮ ਨਹੀਂ।
ਹਾਂ ਹਾਂ
ਜਿੰਨੇ ਵੀ ਪਸ਼ੂ ਆਪਣੇ ਆ ਸਾਰੇ ਆ ਉਹ ਖੁਰਲੀ ਦੇ ਬੱਝੇ ਆ।
ਹਾਂ
ਪੰਜ ਹਜ਼ਾਰ ਰੁਪਈਏ ਦਾ ਬੰਦੇ ਨੂੰ ਇਨਾਮ ਦਾਂਗੇ, ਜਿਹੜਾ ਜੇ ਕੋਈ ਸਾਬਤ ਕਰ ਦੂ ਵੀ ਇਹ ਵਪਾਰੀ ਤੋਂ ਆਇਆ।
ਹਾਂ
ਆਪਾਂ ਮਾਲ ਲੈਂਦੇ ਜੇ ਘਰ ਚੋਂ ਫਿਰ ਕੇ ਤਸੱਲੀ ਕਰਕੇ ਆਪਦੀ।
ਲਓ ਜੀ, ਜ਼ਰੂਰ ਜ਼ਰੂਰ।
ਆ ਜਾਣ ਕੇ ਕਹਦੇ ਵੀ ਉਹਨੇ ਵਪਾਰੀ ਤੋਂ ਲਿਆ ਵਾ, ਪੰਜ ਹਜ਼ਾਰ ਉਹਨੂੰ ਨਾਮ ਦਿਆਂਗੇ।
ਤੇ ਵਪਾਰੀ ਵੀ ਚਲੋ ਜੀ ਗਾਂਵ ਦੀ ਗਾਂ ਘਰੋਂ ਦੇ ਘਰਾਂ ਦੇ ਵਿੱਚੋਂ ਕਿਤੇ ਨਾ ਕਿਤੇ ਪਸ਼ੂ ਦਾ ਜਿਹੜਾ ਸੰਪਰਕ ਜੁੜਿਆ, ਠੀਕ ਆ।
ਇਹ ਵੀ ਜੀ ਆਪਾਂ ਆਪਦੀ ਤਸੱਲੀ ਕਰਕੇ ਲਿਆਂਦੀਆਂ ਤੇ ਆਪਦੀ ਤਸੱਲੀ ਕਰਕੇ ਖੜੋ।
ਬਿਲਕੁਲ ਜੀ, ਤਸੱਲੀ ਕਰਕੇ ਜਿਹੜਾ ਮਾਲ ਦੋਸਤੋ ਵਪਾਰੀ ਕੋਲ ਆਉਂਦਾ, ਅੱਗੋਂ ਤਸੱਲੀ ਕਰਕੇ ਲੈ ਕੇ ਜਾਓ।
ਆਹ ਵਾਲੀ ਚੀਜ਼ ਆ ਰਾਜਵੀਰ ਸਾ-
ਆਨਲਾਈਨ ਸੌਦਾ ਮੈਂ ਨਹੀਂ ਕਹਿ ਸਕਦਾ ਵੀ ਆਨਲਾਈਨ ਸੌਦਾ ਕਰੋ,
ਹਾਂ,
ਰਾਜਵੀਰ ਸਾਹ ਵਾਲੀ ਚੀਜ਼ ਆ, ਕੋਈ ਕਿਸੇ ਦੀ ਗਰੰਟੀ ਨਹੀਂ ਅੱਜ ਕੱਲ ਆਪਣੀ ਆਪਦੀ ਨਹੀਂ ਤੇ ਪਸ਼ੂਆਂ ਦੀ ਕੀ ਗਰੰਟੀ ਦਿਆਂਗੇ।
ਠੀਕ ਆ ਜੀ। ਤੇ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਪਰ ਇੱਕ ਅਗਲੇ ਦਾ ਇੰਨਾ ਵੀ ਜਿੰਨਾ ਕੁ ਅਗਲੇ ਦੁੱਧ ਦੱਸਿਆ ਉਹ ਅਸੀਂ ਅਗਲੇ ਦਾ ਮਨ ਬੰਨ ਸਕਦੇ ਵੀ ਇੰਨਾ ਦਿੱਤਾ ਇਹਨੇ, ਤੇ
ਤੇ ਮੱਝ ਬਹੁਤ ਖੂਬਸੂਰਤ ਆ, ਠੀਕ ਆ ਜੀ।
ਹਾਂ,
ਦਊ ਵੀ,
ਬਿਲਕੁਲ ਬਿਲਕੁਲ ਬਿਲਕੁਲ।
ਢਿੱਲ ਬਹੁਤ ਜ਼ਿਆਦੀ ਜੇ, ਦੇਖੋ ਇਹਦੇ ਵੱਲ ਵੀ।
ਇਹ ਨਹੀਂ ਵੀ ਨਾ ਦਊਗੀ। ਹਾਂ
ਚਲੋ ਜੀ, ਉਹ ਗਾਂਹ ਤੇ ਛੱਡ ਦੋ, ਫਿਲਹਾਲ ਤਿੱਪਣ ਓਕੇ ਆ ਜੀ, ਬਿਲਕੁਲ
ਆਹ ਵੇਖੋ ਥਣਾ ਦੀ ਵੀਰ ਜੀ ਤਸੱਲੀ ਹੋ ਗਈ।
ਹਾਂ, ਓਕੇ ਓਕੇ ਦੀ ਬਿਲਕੁਲ ਫਸਟ ਕਲਾਸ, ਦੋ ਦੇ ਚਵਾਰ ਦਾ ਭਰਾ ਆਊਗਾ ਦਾ ਕੋਈ ਇਹਦੇ ਵਿੱਚ।
ਠੀਕ ਆ ਜੀ, ਠੀਕ ਆ। ਬਾਕੀ ਤਿੱਪਣ ਜਿਹੜਾ ਇੱਕ ਨੰਬਰ ਆ।
ਹਾਂ, ਅਜੇ
ਬਾਕੀ ਅੱਗੇ ਦੋਸਤੋ ਆਈਡੀਆ ਲਾ ਸਕਦੇ ਹੋ ਵੀ ਹਵਾਨਾ ਚੱਡਾ ਵੇਖੋ ਜਿਵੇਂ ਅੱਗੇ ਨੂੰ ਆ ਧੱਕ
ਹਫਤਾ ਪਿਆ ਵੀਰ ਜੀ ਇਹਦਾ,
ਇਹ ਰਾਜਵੀਰ ਡੇਢ ਕਿੱਲਾ ਕਿਲੋ ਡੇਢ ਕਿਲੋ ਸ਼ਹਿਦ ਚੋਇਆ ਜੇ ਮੈਂ ਇਹਦੇ ਥੱਲੇ, ਕੋਈ ਐ ਪੂਰੀ ਭਰਾਈ ਥੱਲੇ ਵੀ ਕਿਸੇ ਰੰਗ ਦਾ ਰੰਗ ਦਾ ਆਪਾਂ ਨੂੰ ਲਾਮਾ ਨਾ ਆਵੇ ਮਿਲ।
ਉਹਨਾਂ ਕੇ ਬੈਕ ਸਾਈਡ ਨੂੰ, ਠੀਕ ਆ।
ਅਜੇ ਇੱਕ ਹਫਤਾ ਪਿਆ ਜੀ ਇਹਦਾ।
ਬਿਲਕੁਲ ਜੀ ਬਿਲਕੁਲ।
ਹਾਂ, ਇਹ ਦੇਖੋ ਪਤਲੀ ਚਮੜੀ ਦੀ, ਕੋਈ ਚੱਕਰ ਨਹੀਂ ਜੀ।
ਆਹ ਵੇਖੋ, ਠੀਕ ਹੈ ਜੀ।
ਦੇਖੋ, ਹਾਂ,
ਤੇ ਆਹ ਮੱਝ ਆ ਜਿਹੜੀ ਦੋਸਤੋ ਦੂਸਰੇ ਨੰਬਰ ਤੇ ਆ, ਸੂਆ ਤੁਸੀਂ ਤੀਜਾ ਮੰਨ ਲਿਓ ਜੀ, ਬਾਕੀ ਤੁਹਾਡੀ ਸਮਝ ਆ, ਠੀਕ ਆ ਜੀ।
ਆਪਾਂ ਚੌਥਾ ਮੰਨ ਲਓ, ਪਰ ਸਾਨੂੰ ਘਰ ਵਾਲੇ ਦੇ ਕਹਿੰਦੇ ਵਾ ਅਸੀਂ ਆਖਣਾ ਬੋਲਣਾ ਫਿਰ ਤੀਜੇ ਸੂਏ ਸਾਡੀ ਮੈਂ ਸੋਣੀ।
ਤੀਜੇ ਸੂਬੇ, ਠੀਕ ਆ ਜੀ।
ਹਾਂਜੀ, ਇਹਦੀ ਡਿਮਾਂਡ ਹੈਗੀ ਰਾਜਵੀਰ ਸੱਤਰ ਹਜ਼ਾਰ ਰੁਪਈਆ, ਇਹਦੀ ਸਿੱਧੀ ਸੱਤ ਹਜ਼ਾਰ ਰੁਪਈਆ ਆਪਾਂ ਛੋਟ ਕਰਨੀ ਹੈ।
ਬਾਰ ਸਾਹਿਬ ਕੀ ਮੁੱਲ ਰਹੂਗਾ ਇਹਦਾ? ਅੱਛਾ ਜੀ, ਆ ਸੱਤਰ ਚੋਂ, ਠੀਕ ਆ ਜੀ।
ਹਾਂ, ਤਰੇਹਠ ਹਜ਼ਾਰ ਦੀ ਆਣਾ ਹੈ।
ਹੂੰ ਤਰੇਹਠ ਹਜ਼ਾਰ ਦੀ।
ਹਾਂ ਹਾਂ, ਆਪਦੀ ਕੋਈ ਸੋਚ ਸਮਝ ਕੇ ਸਾਈ ਪਾਵੇ, ਕੋਈ ਕਿਸੇ ਪੱਖੋਂ ਕੋਈ ਇਹ ਚ ਕੱਜ ਨਹੀਂ ਹੈਗਾ। ਮੈਂ
ਹੂੰ
ਪਿਓਰ ਨੀਲੀ ਚ ਆਉਂਦੀ ਜੀ ਦਿੱਲੀ ਆ।
ਪਿਓਰ ਨੀਲੀ ਚ ਮੈਂ ਆਉਣ ਡਈ ਜਾਵੇ ਤਾਂ ਜੇ ਕਾ ਕੱਟੀ ਕੁੱਟੀ ਦੇ ਦੇ ਤੇ ਭਾਵੇਂ ਆਉਣ ਵਾਲੇ ਸਮੇਂ 'ਚ ਫੇਰ ਵਾਧੇ ਬੰਦੀ ਆ।
ਲਓ ਜੀ, ਠੀਕ ਆ ਜੀ, ਬਿਲਕੁਲ। ਲਓ ਜੀ ਦੋਸਤੋ, ਬਹੁਤ ਸੋਹਣੀ ਮੱਝ ਆ, ਦੇਖ ਚੰਗੀ ਆ, ਬਰੀਡ ਦੇ ਵਿੱਚ ਆ, ਜਾਤ ਜੂਤ ਵਾਲੀ ਪੂਰੀ ਆ, ਠੀਕ ਆ।
ਹਾਂ, ਬਿੱਲੀ ਮਣਕੀ ਆਖੀ ਇਹਦੀ।
ਥਣ ਥੁਣ ਬਹੁਤ ਵਧੀਆ ਕੁਆਲਿਟੀ ਵਾਲਾ, ਵੇਨ ਬੂਨ ਕਾਫੀ ਸੋਹਣੀ ਆ, ਵੇਨ ਕਾਫੀ ਵਧੀਆ, ਮੋਟੀ ਵੇਨ ਦੋ ਪਾਸੇ ਆ, ਦੇਖੋ ਜੀ, ਠੀਕ ਆ।
ਆਪਾਂ ਲੈਂਦੇ ਵੀਰ ਜੀ ਡੰਗਰ niliravi ਦਾ ਏ ਥੋੜੇ ਵੀਰ। ਹਾਂ,
ਥਣ ਥੁਣ ਸਾਈਜ਼ ਕਾਫੀ ਸੋਹਣਾ ਥਣਾਂ ਦਾ।
ਹੁਣ ਉਹ ਵੀ ਇਹਨਾਂ ਦੇ ਜਵਾਨੀ ਆ ਵੀ ਉਹਦੇ ਤੇਰਾਂ ਤੋਂ ਬਾਹਰ ਹੀ ਦੁੱਧ ਨੇ ਕੱਢਿਆ, ਪਰ ਆਪਾਂ ਇਹ ਗੱਲ ਆਪਾਂ ਨੇ ਦੁੱਧ ਪਾਏ ਦਾ ਜੀ।
ਬਿਲਕੁਲ ਬਿਲਕੁਲ, ਪਾਏ ਦਾ ਦੁੱਧ ਪਾਏ ਦਾ ਜੀ।
ਹਾਂ, ਆਪਣੀ ਇਹਦੀ ਥਣਾਂ ਦੀ ਗਰੰਟੀ ਜੇ ਲਾਉਣ ਤੱਕ ਤੇ ਪਿੱਛੇ ਦੀ ਦੋ ਤਿੰਨਾਂ ਦਿਨਾਂ ਤੱਕ ਗਰੰਟੀ ਵੀ, ਕਿਉਂ ਦੋ ਤਿੰਨ ਦਿਨ ਇੱਥੇ ਕੋਈ ਰਹਿ ਤੇ ਸਕਦਾ ਨਹੀਂ, ਉਹਨੇ ਬੈਠੀ ਵੇਖਣੀ ਆ।
ਹੂੰ ਹੂੰ ਬਿਲਕੁਲ ਬਿਲਕੁਲ, ਨਹੀਂ ਜਾ ਸਕਦਾ, ਬਿਲਕੁਲ ਜੀ।
ਦੋ ਤਿੰਨ ਦਿਨ ਬਹਾ ਕੇ ਸਾਨੂੰ ਆਪਦੇ ਪਿੱਛਾ ਮਾਰਦੇ ਲੱਦ ਕੇ ਘਰ ਦੇ ਕਿਰਾਇਆ ਅਸੀਂ ਆਪ ਦੇ ਦਿਆਂਗੇ।
ਦੇਖੋ ਜੀ, ਗੱਬਣ ਪਸ਼ੂ ਆ, ਗੱਬਣ ਪਸ਼ੂ ਦੀ ਥਣਾਂ ਦੀ ਤਾਂ ਭਾਰ ਪਿੱਛੇ ਦੀ ਆ, ਬਾਕੀ ਦੁੱਧ ਦੀ ਤਾਂ ਕੋਈ ਦੇ ਨਹੀਂ ਸਕਦਾ ਗਾ।
ਹਾਂ, ਇਹੋ ਗਰੰਟੀਆਂ ਹੁੰਦੀਆਂ ਇਹ।
ਦੁੱਧ ਤਾਂ ਜਿਹੜਾ ਕੋਈ ਪੰਦਰਾਂ ਲੀਟਰ ਪਹਿਲੇ ਸੂਬਿਆਂ ਚ ਚੋਂਦਾ ਯਾਰ, ਕਿ ਸੋਲਾਂ ਨਹੀਂ ਕਹਿ ਸਕਦਾ।
ਹਾਂ, ਦੁੱਧ ਹਾਲੀ ਹਾਲੀ ਵਾਹ ਕੇ ਲਵੇਰੀ ਚੋਗੇ, ਸਿਆਣਿਆਂ ਦੀ ਕਹਾਵਤ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਉਹ ਆਪਾਂ ਜਿਹੜੀ ਆ ਗੱਬਣ ਪਸ਼ੂ ਆ ਦੋਸਤੋ, ਤਿੱਪ ਕੇ ਤਸੱਲੀ ਕਰ ਸਕਦੇ ਜੇ, ਭਾਰ ਪਿੱਛੇ ਦੀ ਥਣਾਂ ਦੀ ਜਿਹੜੀ ਤਸੱਲੀ ਹੋਊਗੀ, ਠੀਕ ਆ।
ਹਾਂ, ਤਰੇਹਠ ਹਜ਼ਾਰ ਦੀ ਜਸਨ ਹੋ ਜੀ, ਦੋ
ਤਰੇਹਠ ਹਜ਼ਾਰ ਦੀ ਹਾਂ ਨਾ।
ਦੂਜੇ ਨੰਬਰ ਵਾਲੀ।
ਆਹ ਤੀਸਰੇ ਨੰਬਰ ਤੇ ਜਿਹੜੀ ਆ ਮੱਝ ਦੋਸਤੋ, ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ।
ਨੰਬਰ ਵਾਲੀ। ਇਹ ਵੀ ਰਾਜਵੀਰ ਤੀਸਰੇ ਦੂਜਾ, ਇਹ ਵੀ ਨੀਲੀ ਚ ਆ ਗਈ ਏ।
ਹੂੰ
ਇਹ ਇਹ ਵੀ ਚੌਥੇ ਸੂਏ ਮੰਨ ਕੇ ਚਲੋ, ਤੀਜੇ ਸੂਏ ਇੱਥੇ ਹੀ ਆ ਮੱਝ, ਜਿਆਦੀ ਨਹੀਂ ਗੀ।
ਹਾਂ, ਤੀਜੇ
ਠੀਕ ਆ ਜੀ।
ਹਾਂ, ਤੁਸੀਂ ਉਹਨਾਂ ਤੀਜੇ ਕਹਿ, ਤੁਸੀਂ ਚੌਥੇ ਮੰਨ ਕੇ ਕਹਿ ਦਿਓਗੇ, ਕੋਈ ਸੱਜਣ ਆਪਾਂ ਨੂੰ ਇਹ ਨਾ ਆਖੇ ਯਾਰ ਤੂੰ ਝੂਠ ਮਾਰੀ
ਨੂੰ ਚੌਥੇ ਹੋਊ।
ਲਓ ਜੀ, ਚੌਥਾ ਸੂਆ ਤੋਂ ਦੋਸਤੋ ਤੁਸੀਂ ਮੰਨ ਲਿਓ, ਕਿਉਂਕਿ ਤੀਜੇ ਸੂਏ ਮੰਨ ਕੇ ਖਰੀਦੀ ਹੋਊਗੀ ਅੱਗੋਂ, ਤੇ ਚੌਥਾ ਸੂਆ ਤੁਸੀਂ ਮੰਨ ਲਿਓ।
ਜਾਣਾ। ਹਾਂ, ਖਰੀਦੀ ਤੀਜੇ ਜੀ ਆ।
ਬਾਕੀ ਬਾਡੀ ਬਣਤਰ ਵੇਖੋ ਤੁਸੀਂ, ਆਹ ਵੇਖੋ ਜੀ, ਤੇ ਵਜਨ ਵੁਜਨ ਵੀ ਪੂਰਾ ਪੂਰੀ ਭਾਰੀ ਆ, ਠੀਕ ਆ ਜੀ।
ਲੇਵੇ ਵਾਲੀਆਂ ਪੰਡਾਂ ਹੀ ਪਈ ਫਿਰਦੀ ਏ। ਹਾਂ, ਇਧਰ ਦੇਖੋ,
ਤੇ ਪੂਰੀ ਸੇਵਾ ਸੂਵਾ ਚੰਗੀ ਸੰਭੀ ਆ ਜਿਹੜੀ ਮੱਝ, ਠੀਕ ਆ। ਚੌਥਾ ਸੂਆ ਦੋਸਤੋ ਸੂਣੀ ਆ, ਬਾਕੀ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਦਿਨ ਹਜੇ ਪੁੜੇ ਪਾੜੇ ਖਿੱਚੀ ਬੈਠੀ ਆ, ਬਾਕੀ ਹੋ ਸਕਦਾ ਵੀ ਜਾਂਦਿਆਂ ਸੂਪੇ, ਠੀਕ ਆ।
ਚਾਰ ਪੰਜ ਦਿਨ ਲੈ ਜਾਊਗੀ ਇਹ। ਹਾਂ,
ਆਹ ਦੇਖੋ,
ਹਾਂ, ਇਹਦੇ ਵੀ ਇੰਨੇ ਦਿਨ ਹੀ ਰਹਿੰਦੇ।
ਤੇ ਤੇ ਤਿੰਨ ਦਿਨ ਕੱਢ ਜੇ, ਚਾਰ ਦਿਨ ਕੱਢ ਜੇ।
ਕੋਈ ਚਾਰ ਦਿਨ ਕੱਢਦੀ ਆ, ਠੀਕ ਆ ਜੀ। ਬਾਕੀ ਸਫ਼ਰ ਦੂਰ ਦੁਰਾਡੇ ਦਾ ਉਹ ਹੋ ਸਕਦਾ ਵੀ ਕੋਈ ਦਿਹਾੜਾ ਕੁ ਪਹਿਲਾਂ ਵੀ ਸੂਪੇ, ਠੀਕ ਆ ਜੀ, ਚੌਂ ਦਿਨਾਂ ਚੋਂ।
ਹਾਂ, ਬਣੀ ਬਹੁਤ ਵਧੀਆ ਝੋਟੀ ਮੱਝ, ਬਣੀ ਬਹੁਤ ਵਧੀਆ ਥੱਲੇ ਪੱਧਰ।
ਤੇ ਆਹ ਵੇਖੋ ਜੀ, ਠੀਕ ਆ ਜੀ, ਟੇਢਾ ਕਾਟਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਤੇ ਮਗਰਲੇ
ਇਧਰ ਦੇਖੋ,
ਇਹਦਾ ਇਹਦਾ ਦੂਸਰੇ ਬੰਨੇ ਕੱਟ ਆਉਂਦਾ ਜੀ, ਉਹਦਾ ਦੂਸਰੇ ਬੰਨੇ ਆਉਂਦਾ ਜੀ।
ਪੈਰ ਜਵਾਬ ਹੈਗੇ ਆ, ਠੀਕ ਆ ਜੀ।
ਇੱਕ ਦਾ ਸੱਜੇ ਆਉਂਦਾ, ਇੱਕ ਦਾ ਖੱਬੇ ਆਉਂਦਾ ਜੀ।
ਲਓ ਜੀ, ਇੱਕ ਦਾ ਸੱਜੇ ਕੱਟ ਵਿਖਾਤਾ ਪਹਿਲਾਂ, ਇੱਕ ਦਾ ਖੱਬੇ ਕੱਟ। ਤੇ ਮੱਝਾਂ ਦੋਸਤੋ niliravi ਦੇ ਵਿੱਚ ਬਿਲਕੁਲ ਭੌਂ ਦੇ ਨਾਲ ਆਪਾਂ ਕਹਿ ਲਈਏ ਵੀ ਜ਼ਮੀਨ ਦੇ ਨਾਲ ਪੂਛ ਜਿਹੜੀ ਉਹ ਟੱਚ ਹੁੰਦੀ ਹੈ, ਠੀਕ ਆ। ਤੇ ਆਰਡਰ ਕੁਆਲਿਟੀ ਕਾਫੀ ਸੋਹਣੀ, ਬੈਸਟ ਆਰਡਰ ਕੁਆਲਿਟੀ, ਤੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ।
ਇਧਰ ਦੇਖੋ,
ਬੱਚੇ ਕਾਫੀ ਸੋਹਣੇ ਦੋਸਤੋ, ਇਹੋ ਜਿਹੀਆਂ ਮੱਝਾਂ ਪਾਉਂਦੀਆਂ ਨੇ। ਜੇਕਰ ਸੀਮਨ ਚੰਗਾ ਅੱਗੇ ਰੱਖਿਆ ਗਿਆ ਹੋਇਆ ਤੇ ਬੱਚੇ ਸੋਹਣੇ ਪਾਉਣ ਦੀ ਪੂਰੀ ਸੰਭਾਵਨਾ। ਆਹ ਵੇਖੋ, ਤੇ ਪਤਲੇ ਪਿੰਡੇ ਦੀ ਆ, ਠੀਕ ਆ ਜੀ। ਥਣ ਚੱਡਾ ਬਿਲਕੁਲ ਬਖਾਲਾ, ਬੈਕ ਸਾਈਡ ਤੋਂ ਪੱਧਰ ਆ, ਇੱਕੋ ਜਿਹਾ ਜਿਹੜਾ ਦੋਸਤੋ ਫਾੜੀ ਵਾਲਾ ਚੱਡਾ ਤੇ ਇੱਕੋ ਜਿਹਾ ਜਿਹੜਾ ਦੋਸਤੋ ਸਾਈਜ਼ ਆ ਥਣਾਂ ਦਾ, ਕੋਈ ਬਾਤ ਨਹੀਂ, ਕੋਈ ਘਾਟ ਨਹੀਂ।
ਬਾਕੀ ਆਪਣੇ ਤੋਂ ਡੰਗਰ ਖੜ ਕੇ ਵਪਾਰੀ ਭਰਾ ਵੀ ਸੇਲ ਕਰ ਸਕਦੇ ਆ, ਕਿਉਂ ਆਪਾਂ ਰੇਟ ਹੀ ਬੜਾ ਜਾਇਜ਼ ਰੱਖਣਾ ਹਰੇਕ ਨਾਲ।
ਹੂੰ
ਕਿਤੇ ਜੇ ਆਪਣੇ ਤੋਂ ਭਾਅ ਨਾ ਆਈ ਆ ਤੇ ਆਪਾਂ ਇਹ ਨਹੀਂ ਆਖਣਾ ਵੀ ਆਪਾਂ ਉੱਚਾ ਡੰਗਰ ਦੇਣਾ, ਭਾਅ ਨਾ ਆ ਭਾਅ ਨਾ ਹੀ ਦੇ ਦੇਣਾ।
ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ।
ਇਧਰ ਦੇਖੋ,
ਹਾਂ, ਕੋਈ
ਦੇਖੋ ਜੀ,
ਕੋਈ ਡਰੱਗ ਭਜਾਕਾ ਨਹੀਂ ਏ।
ਵਪਾਰੀ ਭਰਾ ਵੀ ਖੜੂਗਾ ਤੇ ਉਹ ਵੀ ਜਾ ਕੇ ਦੋ ਚਾਰ ਹਜ਼ਾਰ ਕੱਢੂਗਾ, ਇਹ ਨਹੀਂ ਆਖੂਗਾ ਵੀ ਮੈਨੂੰ ਬਚਿਆ ਕੱਖ ਨਹੀਂਗਾ।
ਇਧਰ ਦੇਖੋ, ਇਧਰ ਦੇਖੋ, ਕੋਈ ਡਰੱਗ ਭਜਾਕਾ ਜੇ ਨਹੀਂ ਡੰਗਰ
ਲਓ
ਆਹ ਵੇਖ ਲਓ,
ਆਪਣੇ।
ਲਓ ਜੀ,
ਹਾਲੇ
ਇਹ ਗਾਂ ਉਹ।
ਠੀਕ ਆ ਜੀ। ਬਾਕੀ ਪੂਰੀਆਂ ਜਿਹੜੀਆਂ ਦੋਸਤੋ ਸੀਲ ਸਾਊ ਮੱਝਾਂ ਨੇ, ਤਸੱਲੀ ਬਖਸ਼ਾ, ਕੋਈ ਉਲਾਂਭੇ ਵਾਲੀ ਗੱਲ ਨਹੀਂ ਹੈਗੀ, ਪਰ ਤਸੱਲੀ।
ਹਾਂ, ਫੁੱਟਬਾਲ ਵਰਗੇ ਚੱਡੇ ਲੱਗੇ ਚੱਡੇ।
ਅੱਛਾ ਬਾੜ ਸਾਹਿਬ, ਕੀ ਇਹਦਾ ਕੀ ਲੈਣ ਦੇਣ ਫਿਰ ਰਹੂਗਾ?
ਇਹਦਾ ਵੀ ਨਿੱਕਾ ਜਿਹਾ ਹੀ ਮੁੱਲ ਆ ਜੀ।
ਹਾਂ
ਇਹਦੀ ਡਿਮਾਂਡ ਹੈਗੀ ਹੈ ਜੀ ਪੈਂਹਠ ਹਜ਼ਾਰ ਰੁਪਈਆ, ਇਹ ਇਕਾਹਠ ਹਜ਼ਾਰ ਦੀ ਹਾਂ ਨਾ ਕਰਦੇ ਆ।
ਹਾਂਜੀ, ਯੈਸ ਨੋ, ਇਕਾਹਠ ਹਜ਼ਾਰ ਦੀ।
ਜਸ ਨੋ ਹੀ ਚਾਰ ਹਜ਼ਾਰ ਹੀ ਸਿੱਧੀ ਜੋੜ ਜੀ।
ਲਓ ਜੀ, ਇਕਾਹਠ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ niliravi ਦੀ ਆਹ ਮੱਝ ਮਿਲ ਜੂਗੀ ਤੀਸਰੇ ਨੰਬਰ ਵਾਲੀ, ਠੀਕ ਹੈ ਜੀ। ਆ ਠੀਕ ਆ ਦੋਸਤੋ, ਬਾਕੀ ਆਹ ਵੇਖੋ ਜੀ, ਠੀਕ ਆ, ਬਾਡੀ ਬਣਤਰ ਦੀ ਬਹੁਤ ਸੋਹਣੀ ਹੈ ਤੇ ਇਕਾਹਠ ਹਜ਼ਾਰ ਦੀ ਹੁੰਦੀ ਹੈ ਜੀ।
ਆਹੋ, ਅੱਗੋਂ ਤੁਸੀਂ
ਹੋਰ ਕਰ ਦਿਓ ਤੇਰੇ ਬਾੜ ਸਾਹਿਬ ਮਾਨ ਤਨ ਫਿਰ, ਅੱਜ ਮੌਸਮ ਠੰਡਾ ਜੇ, ਅੱਜ ਮੂਡ ਬਣਿਆ ਹੈ ਬਾੜ ਸਾਹਿਬ ਦਾ।
ਚਲੋ ਹੋਰ ਕਰ ਦਿਆਂਗੇ, ਚੱਲ ਪੰਜ ਸੌ ਹੀ ਕਰ ਦਿਆਂਗੇ, ਸੱਠ ਪੰਜ ਸੌ ਹੀ ਦੇ ਦਿਆਂਗੇ।
ਸਰ ਸੱਠ ਪੰਜ ਸੌ ਦੀ।
ਚਲੋ ਠੀਕ ਹੈ, ਇਹ ਤੁਸੀਂ ਖੁਸ਼ ਆਪਾਂ ਵੀ ਖੁਸ਼।
ਲਓ ਜੀ, ਲਓ ਵੀ ਦੋਸਤੋ, ਸੱਠ ਪੰਜ ਸੌ ਦੀ ਜਿਹੜੀ ਆ ਇਹ ਮੱਝ ਹੋ ਜੂਗੀ, ਠੀਕ ਆ ਜੀ।
ਹਾਂਜੀ ਹਾਂ
ਸੋ ਆਪਦਾ ਬਿਲਕੁਲ ਦੂਰੀ ਦਾ, ਸਫ਼ਰ ਦਾ, ਆਉਣ ਦਾ ਉਹ ਜ਼ਰੂਰ ਪਹਿਲਾਂ ਜ਼ਿਕਰ ਵੇਖ ਲਿਆ ਕਰੋ ਵੀ ਕਿੱਡੀ ਕੁ ਦੂਰੀ ਜਾਣੀ ਆ, ਕੀ ਰੇਟ, ਕੀ ਖਰਚਾ ਆਊਗਾ ਤੁਹਾਨੂੰ, ਠੀਕ ਆ ਜੀ।
ਹਾਂ। ਫਿਰ ਡੰਗਰ ਰਾਜਵੀਰ ਵਾਰ-ਵਾਰ ਮੇਰੀ ਬੇਨਤੀ ਇਹੋ ਆ ਵੀ ਡੰਗਰ ਉਹਦਾ ਡੱਕਿਆ ਜਾਊ ਜਿਹਦਾ ਘੱਟੋ ਘੱਟ ਪੰਜ ਹਜ਼ਾਰ ਰੁਪਈਆ ਸਾਈ ਆਊਗੀ।
ਬਿਲਕੁਲ,
ਬਾਕੀ ਜੇ ਉਹਦੇ ਕੋਲ ਸਾਈ ਪਾ ਕੇ ਵੀ ਨਹੀਂ ਨਾ ਇੱਥੇ ਆਣ ਕੇ ਮੈਂ ਪਸੰਦ ਆਉਂਦੀ, ਕੋਈ ਵੱਡੀ ਛੋਟੀ ਜਾਪਦੀ ਆ, ਕਿਉਂ ਆਪਾਂ ਕੋਈ ਇਹਦੇ ਵਿੱਚ ਝੂਮ ਨਹੀਂ, ਕੋਈ ਧੋਖਾ ਨਹੀਂਗਾ, ਠੀਕ ਹੈ ਜੀ।
ਹਾਂ ਹਾਂ ਹੂੰ ਹੂੰ
ਆਪਾਂ ਜੇ ਉਹਨੂੰ ਨਹੀਂ ਆਉਂਦੀ ਤਾਂ ਵੀ ਸਾਈ ਵਾਪਸ ਹੋਊਗੀ ਉਹਦੀ।
ਬਿਲਕੁਲ।
ਹਾਂ, ਕੋਈ ਉਹਨੂੰ ਖਰੀਦਿਆ ਨਾ ਜਾਊ, ਬੰਨ੍ਹਣਾ ਉਹਨੂੰ ਵੱਜੂਗਾ ਕੋਈ।
ਭਾਈ ਵੀਰ ਜੀ,
ਸੋ
ਹਾਂ
ਇਹ ਚੱਕਰ 'ਚ ਵਾਪਸ ਹੋ ਵੀ ਜੇ ਆਪਣੇ ਥਣਾਂ 'ਚ ਆਣ ਕੇ ਡੰਗਰ ਦੇ ਥਣਾਂ 'ਚ ਨੁਕਸ ਨਿਕਲਦਾ,
ਜੋ ਦੱਸਿਆ ਗਿਆ ਉਹਦੇ 'ਚ ਝੂਠੇ ਤੁਸੀਂ ਹੋਏ।
ਹਾਂ, ਜੇ ਕਿਸੇ ਗੱਲੋਂ ਕਾਜ ਨਿਕਲੇ ਦੇ
ਤੇ ਫਿਰ ਡੰਗਰ ਉਸੇ ਵੇਲੇ ਸਹੀ ਵਾਪਸ ਹੋਊਗੀ।
ਬਿਲਕੁਲ ਬਿਲਕੁਲ।
ਸਾਈ ਫੇਰ ਵਾਪਸ ਹੋਊਗੀ।
ਬਾਕੀ ਹਾਈਟ ਕੱਦ ਦੋਸਤੋ ਮੈਂ ਨਾਲੋਂ ਨਾਲ ਹੀ ਤੁਹਾਨੂੰ ਦੱਸੀ ਜਾਂਦਾ ਹੁੰਦਾ ਵੀ ਮੀਡੀਅਮ ਆ, ਦਰਮਿਆਨੀ ਆ, ਵੱਡੀ ਆ,
ਹਾਂ,
ਹਾਂ
ਉਹ ਦੋਵੇਂ ਹੁਣ ਮਈਆਂ ਫੁੱਲ ਵੱਡੀਆਂ ਹੁੰਦੀਆਂ, ਇਹ ਮੀਡੀਅਮ ਸਾਈਜ਼ ਚ ਆ ਗਈ, ਇਹ ਵੀ ਮੀਡੀਅਮ ਸਾਈਜ਼ ਝੋਟੀ ਆ ਗਈ ਜਿਹੜੀ ਸੂਈ ਹੈ।
ਤੇ ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, ਸੱਠ ਪੰਜ ਸੌ ਦੀ ਜਿਹੜੀ ਆ ਤੀਸਰੇ ਨੰਬਰ ਵਾਲੀ ਤੁਹਾਨੂੰ ਇਹ ਮੱਝ ਮਿਲ ਜੂਗੀ niliravi ਦੀ, ਠੀਕ ਆ।
ਵੀਰ ਜੀ, ਪੰਜਾਹ ਪਚਵੰਜਾ ਹਜ਼ਾਰ ਦੀਆਂ ਐਡੀਆਂ ਤੋਕੜਾਂ ਮੱਝਾਂ ਵਿਕਦੀਆਂ ਜਾਂਦੀਆਂ ਏ।
ਬਾਕੀ ਪਸੰਦ ਆਊਗੀ ਦੋਸਤੋ, ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਫਿਰ ਦਿਖਾਉਣਾ, ਵੇਖੋ।
ਹਾਂ,
ਸੱਜਰ ਸੋਹਣੀ, ਇੱਧਰ ਵੇਖੋ, ਇੱਧਰ ਦੇਖੋ, ਸੱਜਰ ਮੈਂ ਨੇ ਸੋਹਣਾ।
ਆ ਰੂ ਵਰਗੀਆਂ ਪੁੱਲ ਗਈਆਂ ਇਹ ਤੇ ਪੁੱਲ।
ਬਾਕੀ ਸੁਭਾਅ ਸਭੂ ਬੜਾ ਸੋਹਣਾ, ਚੱਕੀ ਫਿਰਦੀਆਂ ਮੱਝਾਂ ਵੀ, ਆਹ ਦੇਖੋ, ਠੀਕ ਆ ਜੀ।
ਇੱਧਰ ਦੇਖੋ, ਇੱਧਰ ਦੇਖੋ, ਗੱਬਣਾ ਏ।
ਲੈ ਵੀ ਕਰੋ ਗੱਲ ਹੈ।
ਲਓ। ਹਾਂ,
ਤੇ ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਬਿਲਕੁਲ ਸੂਈ ਸਵਾਈ ਜਿਹੜੀ ਅਗਲੀ ਆਪਾਂ ਨੀਲੀ ਦੀ ਝੋਟੀ ਦਿਖਾਉਣੀ ਆ, ਆਹ ਦੇਖੋ।
ਇਹ ਆ ਗਈ ਰਾਜਵੀਰ ਚੌਥੇ ਨੰਬਰ ਤੇ, ਇਹ ਦੂਸਰੇ ਸੂਏ ਸੂਈ ਜੇ।
ਲਓ, ਦੂਜਾ ਸੂਆ, ਚੌਥਾ ਨੰਬਰ ਆ ਦੋਸਤੋ, ਵੇਰਵਾ ਪਾ ਦਿੰਦੇ ਆ ਤੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ।
ਹਾਂਜੀ, ਇਹਨੂੰ ਛੇ ਦਿਨ ਸੂਈ ਨੂੰ ਹੋ ਗਏ ਜੀ।
ਛੇ ਦਿਨ ਹੋ ਗਏ ਸੂਈ ਨੂੰ,
ਉਹ ਬੱਚਾ ਜੀ ਛੇ ਸੱਤ ਦਿਨ
ਹਾਂ, ਛੇ ਤੋਂ ਸੱਤ ਵੀ ਹੋ ਸਕਦੇ ਆ, ਕਿਉਂ ਇੱਕ ਦਿਨ ਅਗਲਾ ਆਖ ਹੀ ਦਿੰਦਾ ਵੀ ਵਾਧਾ ਘਾਟਾ ਹੋਈ ਜਾਂਦਾ।
ਠੀਕ ਆ ਜੀ।
ਹਾਂ, ਛੇ ਸੱਤ ਦਿਨ ਹੋ ਗਏ ਜੀ।
ਛੇ ਤੋਂ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਤੇ ਸੂਆ ਦੂਜਾ ਹੈ ਜੀ, ਦੂਜੇ ਸੂਏ ਆ, ਮਗਰ ਬੱਚਾ ਕਟਾ
ਹਾਂਜੀ ਹਾਂਜੀ, ਦੂਜਾ ਸੂਆ।
ਕੱਟੀ ਏ।
ਨਹੀਂ ਕੱਟੀ ਏ।
ਕੱਟੀ।
ਹਾਂ
ਹਾਂ, ਝੋਟੀ ਇਹ ਵੀ ਨੀਲੀ ਰਾਵੀ ਚ
ਲੈ ਜੀ,
ਹਾਂ, ਵਧੀਆ ਕੱਟੀ
ਆਉਂਦੀ ਜੀ।
ਮਗਰ ਫੀਮੇਲ ਕਾਫ।
ਆ, ਕਾਲੀ ਦਾ ਟੀਕਾ ਕਿਸੇ ਭਰਾਇਆ ਵੇ।
ਲਓ ਜੀ, ਮਗਰ ਫੀਮੇਲ ਕਾਫ ਆ, ਕੱਟੀ ਸੋਹਣੀ ਆ ਮਗਰ, ਆਪ ਵੇਖ ਸਕਦੇ ਹੋ, ਠੀਕ ਆ।
ਹਾਂ, ਪੂਰੀ ਪਲੀ ਜੇ ਕੱਟੀ ਵੀ ਉਵੇਂ,
ਇਧਰ ਦੇਖੋ, ਝੋਟੀ ਵੀ ਠੰਡੀ ਸੀਲ ਜੀ ਵੀ।
ਤੇ
ਪੂਰੀ ਗੁੰਦੀ ਪਈ ਜੇ ਕੱਟੀ, ਕਈ ਵਾਰ ਮਰੇ ਜੇ ਫਲ ਹੁੰਦੇ
ਇਧਰ ਦੇਖੋ,
ਹਾਂ ਹਾਂ,
ਮਗਰ।
ਇਹ ਵੀ ਠੰਡੀ ਸੀਲ ਜੇ, ਕੋਈ ਚੱਕਰ ਹੀ ਨਹੀਂ। ਇਧਰ ਦੇਖੋ,
ਲਓ ਵੀ ਭਰਾਵੋ, ਠੀਕ ਹੈ ਜੀ। ਲੈ ਜੀ,
ਜਿਹੜਾ ਹਿੱਲਣ ਵਾਲਾ ਡੰਗਰ ਆਂਦੇ ਨੇ ਸਿਆਣੇ ਦੇ ਘਰ ਝੋਨੇ ਵਾਲਾ ਪਿੰਡ ਪਰਾਲੀਆਂ ਦੇ ਪੈਂਦਾ, ਜਿਹੜਾ ਹਿੱਲਣਾ ਉਹਨੇ ਲੱਤ ਉਹਨੂੰ ਮਾਰ ਦੇਣੀ,
ਹਾਂ
ਆਹ ਵੇਖੋ,
ਬਿਲਕੁਲ।
ਕਿਉਂ ਕੋਈ ਬੱਚਾ ਨਹੀਂ ਲਾਇਆ, ਕੋਈ ਲਾਗੇ ਕੋਈ ਵੰਗਾ ਨਹੀਂ, ਕੋਈ ਗਲਣਾ ਨਹੀਂ ਦੇਣਾ ਨਹੀਂ।
ਆਹ ਵੇਖੋ,
ਆ
ਲਓ ਜੀ,
ਇਹ ਤਾਂ ਉੱਤੇ ਹੁਣ ਵੀਰ ਜੀ ਕੀ ਤਸੱਲੀ ਕਰਾਈਏ ਕਿਸੇ ਨੂੰ,
ਬਸ ਬਸ,
ਹਾਂ,
ਸੱਤ ਕਿਲੋ ਦੁੱਧ ਜੇ।
ਆਹ ਵੇਖੋ ਜੀ, ਚਾਰੇ ਥਣ ਵਰਤੇ ਆ, ਠੀਕ ਆ, ਤਸੱਲੀ ਬਖਸ਼ਾ ਪੂਰਾ।
ਹਾਂ, ਆਹ ਵੇਖ ਲਓ, ਚੱਲਦੇ ਆ ਨਾ ਸਾਰੇ।
ਤੇ ਲਓ ਵੀ ਭਰਾਵੋ,
ਕੋਈ ਨਾੜ ਕੋਈ ਭੂਰ ਛਿੱਟਾ ਹੋਵੇ, ਇਹਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਬਿਲਕੁਲ।
ਹਾਂ, ਇੱਥੇ ਤਸੱਲੀ ਕਰਕੇ ਦੋ ਡੰਗ ਖੜੇ ਤੇ
ਚਲੋ ਜੀ
ਆਹ ਵੇਖੋ,
ਜੇ
ਗਰਲਾਲ ਬਾਈ, ਤੋਰੋ ਇਹਨੂੰ।
ਕੋਈ ਆਪਾਂ ਨੂੰ ਕੋਈ ਇਹਨੂੰ ਆਪਾਂ ਬੱਚਾ ਛੱਡਿਆ, ਕੋਈ ਚੱਕਰ ਆ?
ਹਾਂ
ਆਹ ਵੇਖੋ,
ਤੇ ਘੱਟੋ ਘੱਟ ਦੋਸਤੋ ਅੱਧਾ ਕਿਲੋ ਦੁੱਧ ਤੁਹਾਨੂੰ ਭਰਾ ਕੇ ਵਿਖਾਤਾ, ਤਸੱਲੀ ਕਰਵਾਤੀ ਹੈ, ਠੀਕ ਆ।
ਆਹ ਵੇਖੋ, ਬਿੱਲੀ ਮਣਕੀ ਅੱਖ ਜੀ, ਪਿਓਰ ਨੀਲੀ ਚੰਗੀ
ਤੇ ਬੱਲਾ ਬੋਲਾ ਮੱਥਾ ਦੋਸਤੋ, ਬੱਗੀ ਨਾਸ ਤੇ ਦੋਵੇਂ ਅੱਖਾਂ ਬਿਲਕੁਲ ਬਿੱਲੀ ਮਣਕੀਆਂ ਅੱਖਾਂ ਨੇ ਤੇ ਚਾਰੇ ਖੁਰਾਂ ਦੇ ਨਿਸ਼ਾਨ, ਅਗਲਿਆਂ ਪੈਰਾਂ ਤੇ ਜਵਾਬ ਆ ਤੇ ਮਗਰਲੇ ਪੈਰ ਧੋਤੇ ਤੁਹਾਨੂੰ ਮਗਰੇ ਜਿਹੜੇ ਨਜ਼ਰ ਆ ਜਾਣੇ ਦੱਸੇ ਮੋਟੇ ਮੋਟੇ ਤੌਰ ਤੇ, ਤੇ ਬਿਲਕੁਲ ਪਤਲੇ ਪਿੰਡੇ ਦੀ ਤੇ ਮਗਰ ਵੀ ਕੱਟੀ।
ਕਿਉਂ ਖੁਰਾਂ ਦੇ ਜਵਾਬ ਹੈਗਾ ਜੀ ਇਹਦੇ।
ਆਹ ਦੇਖੋ ਜਰਾ,
ਵੀਰ ਜੀ। niliravi ਦੀ ਉਹ ਗਿਣੀ ਜਾਂਦੀ ਜਿਹੜੀ ਇਸ ਤਰ੍ਹਾਂ ਰੱਸਾ ਸੁੱਟ ਕੇ ਬਹਿਣ ਦਵੇ।
ਹਾਂ,
ਹਾਂ, ਅੱਖ ਨੂੰ ਤਾਂ ਸਾਰੇ ਅੱਖ ਨੂੰ ਅੱਖ ਨੂੰ ਤਾਂ ਵੀਰ ਜੀ ਸਾਰੇ ਆਖ ਦਿੰਦੇ ਆ।
ਇਹ ਪਸ਼ੂ ਦੀ ਪਛਾਣ ਹੀ ਜਿਹੜਾ ਉਹਦਾ ਸੁਭਾਅ ਹੈਗਾ, ਠੀਕ ਹੈ ਜੀ। ਹਾਂ, ਨੀਲੀ ਦਾ ਪਸ਼ੂ ਆ ਤੇ ਉਹ ਨਹੀਂ ਹੋਊਗਾ ਗੁੱਸੈਲ ਨਹੀਂ ਹੋਊਗਾ ਜ਼ਿਆਦਾ, ਓਪੜ ਜਿਹਾ
ਆਹ ਵੇਖੋ, ਆਹ ਵੇਖੋ, ਆਹ ਵੇਖੋ।
ਇਹਨੂੰ ਕਹਾਂ ਕੀ ਗਰੰਟੀਆਂ ਦੇ
ਨਹੀਂ ਹੋਊਗਾ, ਜਿੱਥੇ ਬਹਿ ਜਾਓਗੇ ਠੰਡਾ ਹੋਊਗਾ ਪਸ਼ੂ, ਬਿਲਕੁਲ।
ਐ ਗਾ ਦੱਸੋ ਕੀ ਗਾਰੰਟੀ ਦਈਏ ਹੁਣ ਆਪਾਂ? ਹਾਂ,
ਤੇ
ਹੁਣ ਜਾ ਕੇ ਆਪਾਂ ਹਵੇਲੀ ਡੰਗਰ ਬੰਨ ਕੇ ਵੇਖਾਂਗੇ ਨਾ, ਤਾਂ ਉਹ ਥੋੜਾ ਸਾਡੀ ਗਰੰਟੀ ਹੋਣਾ।
ਪੱਠੇ ਨਹੀਂ ਵੀਰ ਜੀ ਅਸੀਂ ਪਾ ਕੇ ਆਉਣੇ ਕਿਸੇ ਦੇ।
ਹਾਂ, ਬਿਲਕੁਲ ਜੀ,
ਹਾਂ, ਤੇ ਜੇ ਇਸ ਤਰ੍ਹਾਂ ਸਾਡੇ ਵਾਂਗੂ ਸੇਵਾ ਕਰੋਗੇ ਤੇ ਇਸ ਤਰ੍ਹਾਂ ਚੋ ਵੀ ਲਓਗੇ।
ਬਿਲਕੁਲ ਜੀ, ਬਿਲਕੁਲ।
ਹਾਂ,
ਤੇ ਉੱਪਰ ਰਹਿਣਾ ਪੈਂਦਾ ਦੋਸਤੋ, ਪਸ਼ੂਆਂ ਤੇ ਸੇਵਾ ਕਰਨੀ ਪੈਂਦੀ ਆ। ਕਈ ਵੀਰ ਲਿਜਾ ਕੇ ਪਸ਼ੂ ਦੋ ਦਿਨਾਂ ਬਾਅਦ ਮੂਡ ਜਿਹੜਾ ਆਪਦਾ ਅਪਸੈਟ ਕਰ ਲੈਂਦੇ ਆ ਵੀ ਪਸ਼ੂ ਕਈ ਵਾਰ ਜੀ ਨਹੀਂ ਲਾਉਂਦਾ, ਦੋ ਤਿੰਨ ਦਿਨ
ਆਲੂ ਸਾਡੇ ਤੇ ਧਿਆਨ ਕਰ ਲੈਂਦਾ ਹੈ
ਹੁਣ ਵੀਰ ਜੀ ਚਾਰ
ਦੋ ਤਿੰਨ ਦਿਨ ਅੱਗਾ ਪਿੱਛਾ ਪਸ਼ੂ ਕੋਈ ਵੀ ਕਰ ਸਕਦਾ।
ਪਸ਼ੂ ਵੀ ਜਿਵੇਂ।
ਚਾਰ ਪੰਜ ਡੰਗਰ ਆ ਵੇਚਣ ਵਾਲੇ ਬੱਚੇ ਆਪਣੇ ਕੋਲ, ਚਾਰ ਪੰਜ ਆਪਾਂ ਘਰੇ ਰੱਖੇ ਆ।
ਵੇਖ ਲੋ,
ਲਓ ਜੀ,
ਅਸੀਂ ਦੋ ਜਣੇ ਇਸੇ ਕੰਮ ਤੇ ਹੀ ਆ, ਤੇ ਜੇ ਇਹਨਾਂ ਨੂੰ ਪੱਠੇ ਪਾਵਾਂਗੇ ਤੇ ਫੇਰ ਹੀ ਦੁੱਧ ਦੇਣਾ ਇਹਨਾਂ।
ਠੀਕ ਆ ਜੀ। ਲਓ ਜੀ, ਪਸਮਾ ਹੋ ਗਿਆ ਦੋਸਤੋ ਝੋਟੀ ਦਾ ਤੇ ਬਿਲਕੁਲ ਤੁਸੀਂ ਇਹ ਤਸੱਲੀ
ਹਾਂਜੀ, ਹਾਂ, ਆ ਫੇਰ ਵੇਖੋ,
ਚਵਾਈ ਕਰਾਉਣੀ ਹੈ, ਬਾਲਟੀ ਕਰਾ ਦੇ ਜਾ,
ਨਾਲ ਦੇਖੋ, ਠੀਕ ਆ ਜੀ। ਤੇ ਆਹ ਦੇਖੋ ਜੀ,
ਆ ਫੇਰ ਵੇਖੋ, ਆ ਵੇਖੋ ਅਗਲੇ ਥਣਾਂ ਦਾ, ਆ ਅਗਲੇ ਥਣਾਂ ਦਾ ਪਸਮਾ ਵੇਖ ਲਓ।
ਜਾ ਲਿਆ ਕੇ ਦੇ ਬੱਚੇ ਨੂੰ, ਬੱਚਾ ਵੀ ਛੱਡ ਦੇ, ਜਾ ਲਿਆ ਬਾਲਟੀ, ਜਾ ਲਿਆ ਬੱਚੀ ਬਾਲਟੀ ਲਿਆ ਭੱਜ ਕੇ, ਤੂੰ ਦੇਣੇ ਚੰਗੀ।
ਲਓ ਜੀ, ਠੀਕ ਹੈ ਜੀ। ਬਾਕੀ ਬਾਲਟੀ ਫੜ ਲਓ, ਚਵਾਈ ਆਪਾਂ ਕਰਵਾ ਦਿੰਦੇ ਕੋਈ ਨਹੀਂ।
ਹਾਂ ਹਾਂ, ਬਾਲਟੀ ਚੋਨੇ ਤੂੰ ਦੇ ਨਹੀਂ ਦੁੱਧ ਚੋਈਦਾ।
ਆ ਵੇਖੋ ਵੀਰ ਜੀ, ਆ ਵੇਖੋ, ਆ ਜੀ ਇਹਦੀ ਕੱਟੀ।
ਸੋ ਆਹ ਦੇਖੋ ਜੀ,
ਕਈ ਵੀਰ ਆਖਦੇ ਆ ਬੱਚਾ ਡਾਊਨ ਸੀ, ਬੱਚਾ ਮਰਿਆ ਸੀ, ਬੱਚਾ ਐ ਸੀ।
ਆਹ ਕੱਟੀ ਦੇਖੋ, ਠੀਕ ਹੈ ਜੀ,
ਆ ਵੇਖੋ, ਇੱਥੇ ਕਾਇਮ ਹੈ ਨਾ।
ਠੀਕ ਹੈ ਜੀ। ਬੱਚਾ ਵੀਡੀਓ ਦੇ ਵਿੱਚ ਦੋਸਤੋ ਜ਼ਰੂਰ ਤਾਂ ਦਿਖਾ ਦਈਦਾ ਵੀ ਬੱਚਾ ਪੂਰਾ ਕਾਇਮ ਆ, ਕੋਈ ਮੂਡ ਨਹੀਂ ਜਿਹੜਾ ਬੱਚੇ ਦਾ ਖਰਾਬ ਹੈਗਾ,
ਆ ਵੇਖੋ, ਮਗਰ ਕੱਟੀ ਜੇ। ਹਾਂ
ਬੱਚੇ ਦੇ ਦੋਵੇਂ ਟਾਈਮ ਪਸ਼ੂ ਹੋਊਗੀ।
ਠੀਕ ਹੈ, ਜੋ ਬਿਮਾਰ ਨਹੀਂ ਹੈਗਾ ਜਾਂ ਸ਼ਮਾਰ ਨਹੀਂ ਹੈਗਾ, ਬੱਚਾ ਐਕਟਿਵ ਆ ਪੂਰਾ, ਠੀਕ ਆ।
ਹਾਂ ਹਾਂ,
ਹਾਂ, ਦੋਵੇਂ ਟਾਈਮ ਬੱਚੇ ਦੇ ਪਸ਼ੂ ਹੋਊਗੀ।
ਤੇ ਬੱਚੇ ਤੋਂ ਦੋਨੋਂ ਟਾਈਮ ਜਿਹੜੀ ਝੋਟੀ ਇਹ ਮਿਲਦੀ ਆ, ਤਸੱਲੀ ਕਰ ਸਕਦੇ ਜੇ ਘਰ ਚਵਾਈ ਕਰਕੇ।
ਰੱਖਣ ਵਾਲੇ ਡੰਗਰ ਆ ਵੀਰ ਜੀ ਇਹ।
ਲਓ ਜੀ, ਠੀਕ ਹੈ ਜੀ।
ਇਧਰ ਦੇਖੋ
ਬਾਕੀ ਆਪਾਂ ਜਿਸ ਘਰ ਤੋਂ ਵੀ ਵੀਡੀਓ ਪਾਈ ਦੀ ਹੈ ਦੋਸਤੋ, ਪਹਿਲ ਦੇ ਆਧਾਰ ਤੇ ਤੁਹਾਨੂੰ ਕਹੀਦਾ ਵੀ ਇੱਥੇ ਪਹੁੰਚ ਜਾ ਕਰੋ, ਤਸੱਲੀ ਕਰ ਲਿਆ ਕਰੋ।
ਆਓ ਨਾਲੇ ਮਿਲ ਕੇ ਜਾਇਆ ਕਰੋ ਸਾਨੂੰ।
ਕੱਲ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਜਿਹੜੀ ਗੱਲ ਨਾ ਜਿਹੜੀ ਸਾਹਮਣੇ ਸ਼ੋਅ ਹੋਵੇ, ਠੀਕ ਹੈ ਜੀ।
ਹਾਂ, ਕੋਈ ਕਿਸੇ ਨੇ ਘਰ ਥੋੜਾ ਕਿਸੇ ਚੁੱਕ ਕੇ ਰਾਜਵੀਰ ਲੈ
ਤੇ
ਵੀਰ ਜੀ,
ਜਾਣਾ ਹੈ। ਇੱਥੇ ਇਹਨਾਂ ਦਾ ਘਰ ਹੈ, ਮਿਲਣ ਸਾਨੂੰ ਆਣ ਕੇ।
ਬਸ ਬਸ,
ਇੱਕ ਆਪਣੀ ਹੋਰ ਬੇਨਤੀ ਆ।
ਸਾਡੀ ਜਿੰਨਾ ਮਿਲਦੇ ਸਾਡੀ ਜਾਣ ਪਛਾਣ ਵੱਧਦੀ ਆ।
ਹਾਂ
ਮੰਨ ਲਓ ਇੱਥੇ ਦੋ ਵੀਰ ਆ ਜਾਂਦੇ, ਤਿੰਨ ਆ ਜਾਂਦੇ, ਪੰਜ ਆ ਜਾਂਦੇ, ਉਹਨਾਂ ਦਾ ਘਰ ਆ, ਜੀ ਆਇਆਂ ਨੂੰ ਆਓ। ਪਰ ਜਦੋਂ ਆਪਾਂ ਆ ਗਏ ਆ, ਤਸੱਲੀ ਨਹੀਂ ਕਰਦੇ, ਲੱਦ ਕੇ ਲੈ ਜਾਂਦੇ ਆ, ਯਾਰ ਤੇਰੀ ਜ਼ਿੰਮੇਵਾਰੀ ਆ,
ਫੇਰ ਕਿਹਦੀ ਗਰੰਟੀ
ਹੂੰ ਫੇਰ
ਫੇਰ ਆਇਆਂ ਦਾ ਕੋਈ ਫਾਇਦਾ ਨਹੀਂ ਜੇ। ਜੇ
ਫੇਰ ਉਹ
ਆਏ ਨਾ ਇੱਕ ਬਰਾਬਰ ਹੀ ਹੈ।
ਮੰਨ ਲਓ, ਹਾਂ, ਜੇ ਆਪਾਂ ਆਏ ਆ, ਆ ਕੇ ਤਸੱਲੀ ਕਰੋ। ਹੁਣ ਆਪਣੀਆਂ ਮੱਝਾਂ ਨਾ ਗੱਭਣਾਂ ਤਿੰਨੇ,
ਦੋਸਤ,
ਹੂੰ
ਜੇ ਇੱਥੋਂ ਲੱਦ ਕੇ ਲੈ ਜਾਓ ਟੈਂਪੂ ਦੇ, ਤੇ ਜੇ ਥਣਾਂ 'ਚ ਕੋਈ ਨੁਕਸ ਨਿਕਲਦਾ ਜਾਂਦਿਆਂ ਸਾਰੀ ਤੇ ਲਓ ਤੇ ਸਾਡੀਆਂ ਵਾਪਸ ਘੱਲ ਦਿਓ ਤੇ ਆਪਦਾ ਕਿਰਾਇਆ ਲੈ ਲਓ,
ਹੂੰ ਹੂੰ
ਤੇ ਜੇ ਚੌਂ ਤੱਕ ਦਿਨਾਂ ਤੱਕ ਪਿੱਛਾ ਵੀ ਮਾਰਦੀ ਤਾਂ ਵੀ ਵਾਪਸ ਕਰ ਦੋ।
ਤਾਂ ਵੀ ਵਾਪਸ ਘੱਲ ਦਿਓ।
ਹੂੰ
ਤੇ ਜੇ ਆਪਾਂ ਇੱਥੇ ਘਰ ਆ ਗਏ ਆ, ਆ ਕੇ ਤਸੱਲੀ ਨਹੀਂ ਕਰਦੇ, ਇਹ ਕਰਮਾਂ ਵਾਲੀਆਂ ਆਪਾਂ ਲਿਆਂਦੀਆਂ ਗਾਉਂ, ਦਸਾਂ ਦਿਨਾਂ ਨੂੰ, ਪੰਜਾਂ ਦਿਨਾਂ ਨੂੰ ਸੂੰਦੀਆਂ, ਕੋਈ ਨੁਕਸ ਨਿਕਲ ਆਉਂਦਾ, ਫੇਰ ਉਹ 'ਚ ਵਪਾਰੀ ਦੀ ਕੋਈ ਗਲਤੀ ਨਹੀਂ ਜੀ।
ਹਾਂ,
ਹੂੰ ਇਸ ਕਰਕੇ ਤਸੱਲੀ।
ਹਾਂ, ਜਦੋਂ ਆਪਾਂ ਨੇ ਘਰ ਆਓ ਤਸੱਲੀ ਕਰੋ।
ਬਿਲਕੁਲ। ਤੇ ਗੁਰਲਾਲ ਬਾਈ ਕਹਿੰਦਾ ਵੀ ਜਿੱਦਾਂ ਕਿ ਦੋਸਤੋ ਆ ਵੀ ਜਾਂਦੇ ਆ ਵੀਰ, ਫਿਰ ਵੀ ਜਿਹੜੇ ਆ ਪਿੱਛੇ ਹੋ ਕੇ ਬੈਠੇ ਰਹਿੰਦੇ ਆ, ਉਹ ਜਿਹੜੀ ਆ ਐਵੇਂ ਨਾ ਕਰਿਆ ਕਰੋ, ਆਪਦੀ ਤਸੱਲੀ ਆਪਦੇ ਪਸ਼ੂ ਦੀ ਰਕਮ ਖਰਚ ਕਰਨੀ ਆ।
ਹਾਂ, ਆ ਆ ਵੇਖੋ ਹੁਣ, ਆ ਵੇਖੋ ਵੀਰ ਜੀ, ਹੁਣ ਆਪਾਂ ਬਹਿ ਕੇ ਵਿਖਾਉਣ ਡਏ ਨਹੀਂ, ਇੱਥੇ ਆ ਕੇ ਬਹੋ, ਜੇ ਬਹਿਣ ਦਿੰਦੀਆਂ ਲੈ ਜਾਓ, ਨਹੀਂ ਤੇ ਰਹਿਣ ਦਿਓ।
ਆ
ਆ ਵੇਖੋ
ਬਸ ਬਸ,
ਹਾਂ, ਆਹ ਕੋਈ ਵੰਗਾ ਪਾਇਆ ਜੀ, ਵੇਖੋ ਹੁਣ।
ਜਿਹੜੀ ਦੇ ਥੱਲੇ ਆਂਦੇ ਜੇ ਉਹਦੇ ਥੱਲੇ ਬਹਿ ਜਾਂਦਾ।
ਠੀਕ ਹੈ,
ਆ ਵੇਖੋ ਜਿਹੜੀ, ਆ ਵੇਖੋ ਜਿਹੜੀ ਦੇ ਥੱਲੇ ਆਂਦੇ ਜੀ, ਜੇ ਇਸ ਤਰ੍ਹਾਂ ਤੁਹਾਨੂੰ ਵੀ ਬਹਿਣ ਦਿੰਦੀਆਂ ਲੈ ਜਾਓ, ਨਹੀਂ ਤੇ ਰਹਿਣ ਦਿਓ।
ਆਹ ਪਰਲੀ ਥੱਲੇ ਬਹਿ ਕੇ ਵਿਖਾ, ਆਹ ਵੇਖੋ। ਲਓ ਆ ਬੇਸ਼ੱਕ
ਬਸ ਬਸ,
ਹਾਂ
ਵੀਡੀਓ ਉਹ ਮੁੰਡਾ ਫੜਦਾ, ਤੁਸੀਂ ਬਹਿ ਕੇ ਵੇਖ, ਇਹ ਨਹੀਂ ਵੀ ਸਾਡੀਆਂ ਗਿੱਜੀਆਂ, ਕਿਉਂ ਅਸੀਂ ਕੱਲ ਦੀਆਂ ਆਈਆਂ, ਕਿਹੜੀਆਂ ਪੇੜੇ ਦੇ ਕੇ ਪਾਲੀਆਂ।
ਠੀਕ ਹੈ ਜੀ। ਬਿਲਕੁਲ
ਜੀ ਵੇਖੋ,
ਬਿਲਕੁਲ,
ਹੁਣ ਜੇ ਆਪਾਂ ਮੰਨ ਲਾ ਰਾਜਵੀਰ ਦੋ ਸੌ ਸੌ ਦੋ ਸੌ ਕਿਲੋਮੀਟਰ ਤੋਂ ਪਾਸੇ ਬਣਾ ਕੇ ਹਾਥੀ 'ਚ ਚਾਹੇ ਗੱਡੀ 'ਚ ਆਉਣਾ ਹੈ, ਜੇ ਆਪਾਂ ਆਣ ਕੇ ਚੋਣੀ ਤੇ ਫਿਰ ਆਉਣ ਦਾ ਕੀ ਫਾਇਦਾ?
ਹੂੰ ਸਹੀ ਹੈ ਜੀ।
ਤਸੱਲੀ ਕਰੋ, ਸਾਨੂੰ ਮਿਲੋ, ਚਾਹ ਪਾਣੀ ਪੀਓ, ਤੋਂ ਬਾਅਦ ਤਸੱਲੀ ਕਰੋ, ਫੇਰ ਸਾਨੂੰ ਪੈਸੇ ਦਿਓ।
ਵਾਰ-ਵਾਰ ਕਹਿ ਰਹੇ ਹਾਂ ਜੀ, ਆਪਾਂ ਤਾਂ ਕਹਿ ਰਹੇ ਹਾਂ। ਬਿਲਕੁਲ ਬਿਲਕੁਲ ਬਿਲਕੁਲ
ਹਾਂ, ਪਹਿਲਾਂ ਆ ਕੇ ਆਪਦੇ ਡੰਗਰ ਚੈੱਕ ਕਰੋ, ਫੇਰ ਸਾਨੂੰ ਸਾਡੇ ਨਾਲ ਗੱਲ ਕਰੋ।
ਬਿਲਕੁਲ।
ਜਿਹੜੀ ਚੀਜ਼ ਨੂੰ ਆਪਾਂ ਆਏ ਉਹਦਾ ਮਸਲਾ ਕਰੋ।
ਤੇ ਕੋਈ ਗੱਲ ਜ਼ਰੂਰ ਜੀ। ਤੇ ਬੋਲ ਕੇ ਨੰਬਰ WhatsApp ਆਪਣੇ, ਮੁੱਲ ਦੱਸ ਦਿਓ ਜੀ।
ਹਾਂਜੀ, ਇਹਦਾ ਮੁੱਲ ਨਹੀਂ ਜੇ ਆਪਾਂ ਦੱਸਿਆ ਜੀ। ਇਹਦਾ ਮੁੱਲ ਦੇ ਗਏ ਸੱਤਰ ਹਜ਼ਾਰ ਰੁਪਈਆ, ਪੈਂਹਠ ਦੀ ਦੇ ਦਈਏ।
ਹਾਂ, ਦੇ ਦਿਓ ਦੇ ਦਿਓ ਦੇ ਦਿਓ, ਪੈਂਹਠ ਦੀ ਦੇ ਦਿਓ, ਸੱਠ ਦੀ ਦੇ ਦਿਓ ਜੀ।
ਹੂੰ ਹੂੰ ਨਹੀਂ ਸਰ ਤੇ ਧੱਕਾ ਜਾਣਾ।
ਹੈਂ,
ਹਾਂ, ਇਹ ਵੀ ਤਰੇਹਠ ਦੀ ਦੇ ਦਈਏ ਮੈਂ ਕਹਿੰਦਾ।
ਅੱਛਾ ਜੀ, ਤਰੇਹਠ ਹਜ਼ਾਰ ਦੀ।
ਹਾਂ, ਆ ਦੋ ਤਰੇ ਰੇਟ 'ਚ ਹੋ ਜਾਣਗੀਆਂ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਤਰੇਹਠ ਹਜ਼ਾਰ ਦੀ ਹੋ ਜਾਊਗੀ, ਠੀਕ ਆ।
ਹਾਂ
ਤੇ ਸੱਠ ਦੀ ਵੀਰਾਂ ਦਾ ਵੀ ਜ਼ਿਆਦਾ ਧੱਕਾ ਹੋ ਜਾਊਗਾ, ਠੀਕ ਆ। ਕਈ ਵਾਰ ਪਸ਼ੂ ਜਿਹੜਾ ਦੋਸਤੋ ਵੀ ਖਰੀਦਿਆ ਵੀ ਨਹੀਂ ਹੁੰਦਾ, ਖਰੀਦ ਨਹੀਂ ਹੁੰਦੀ ਗੀ, ਇਸ ਕਰਕੇ ਇਹ ਵੀ ਝੋਟੀ ਚੰਗੀ ਆ, ਤਸੱਲੀ ਕਰ ਲਿਓ ਪਹਿਲਾਂ ਚਵਾਈ ਕਰਕੇ।
ਹਾਂ, ਆਓ ਆਪ। ਹਾਂ
ਤੇ ਤਰੇਹਠ ਹਜ਼ਾਰ ਜਿਹੜਾ ਮੁੱਲ ਆ, ਠੀਕ ਆ ਜੀ, ਛੋੜ ਛੱਪਾ ਮੌਕੇ ਤੇ ਮਾਨਤਾ ਨੂੰ ਹੁੰਦਾ ਰਹਿੰਦਾ।
ਹਾਂ ਹਾਂ, ਹਾਂਜੀ, ਕੋਈ ਨਹੀਂ, ਕਰਦੇ ਆ ਛੋਟ, ਕਰਦੇ ਆ ਕਰਦੇ ਆ ਕਰਦੇ ਆ ਦੂਰੋਂ ਨੇੜੇ ਆਉਣਾ, ਛੋਟ ਤੇ ਅਗਲੇ ਕਰਾਉਣੀ ਕਰਾਉਣੀ ਹੈ।
ਮਾਨਦਾਨ ਕਰ ਦਿਆਂਗੇ ਜੀ, ਘਰ ਆਇਆ। ਹਾਂ,
ਬਿਲਕੁਲ।
ਹਾਂਜੀ, ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ।
ਤੇ ਬੋਲੋ ਨੰਬਰ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਆਪਣਾ ਨੰਬਰ ਹੈ, ਇਹਦੇ ਤੇ ਗੂਗਲ ਪੇ ਚੱਲਦਾ ਜੀ, ਇਹਦੇ ਤੇ ਸਾਈ ਪੈਣੀ ਜੀ।
ਹਾਂਜੀ, ਠੀਕ ਹੈ ਭਰਾ ਜੀ, ਠੀਕ ਆ।
ਹਾਂਜੀ, ਕੋਈ ਵੀਰ ਦੱਸ ਕੇ ਆਪਦਾ ਸਲਾਹ ਕਰਕੇ ਆਪਾਂ ਨੂੰ ਸਾਈ ਪਾ ਸਕਦਾ, ਭੈਣ ਭਰਾ ਦੇ ਸਾਰੇ ਜਿੰਨੇ ਜੀ ਆਪਦੇ ਵਿਖਾ ਕੇ ਵੀ ਆਹ ਦੂਜੇ ਨੰਬਰ ਵਾਲੀ ਆ, ਤੀਜੇ ਵਾਲੀ, ਚਾਰ ਨੰਬਰ ਤੁਰੇ ਆਉਣੇ ਆ, ਤੇ ਚੌਹਾਂ ਦੇ ਹੀ ਅੱਡੋ ਅੱਡੀ ਰੇਟ ਜੀ, ਦੋ ਦੇ
ਹੂੰ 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 ਬਿਲਕੁਲ
ਸਾਈ ਬਿਆਨੇ ਤੋਂ ਬਿਨਾਂ ਪਸ਼ੂ ਨਹੀਂ ਜੇ ਕਿਸੇ ਦਾ ਰੁਕਦਾ।
ਦੋ ਦੇ ਇੱਕ ਰੇਟ ਜੇ ਤੇ ਦੋ ਦੇ ਵੱਖੋ ਵੱਖ ਰੇਟ ਜੀ।
ਬਿਲਕੁਲ।
ਸਾਈ ਬਿਆਨਾ ਪਾਓ, ਆਪਦੀ ਤਸੱਲੀ ਕਰਕੇ ਕਰੋ।
ਬਾਕੀ ਵਪਾਰ ਦੀ ਭਾਸ਼ਾ ਜੀ, ਸਾਈ ਤੋਂ ਬਿਨਾਂ ਰੋਕਿਆ ਵੀ ਨਹੀਂ ਜਾ ਸਕਦਾ।
ਨਾ ਜੀ ਨਾ, ਹੁਣ ਮੰਨ ਲਓ ਤੁਸੀਂ ਆਉਂਦੇ ਜੇ ਆਉਂਦੇ ਨੂੰ ਅਸੀਂ ਵੇਚ ਹੀ ਦੇਣੇ ਤੇ ਕੀ ਲਓਗੇ ਆਣ ਕੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਉਹਦੇ ਵਿੱਚ ਤੁਹਾਂ ਵੇਖਣਾ ਯਾਰ ਜੇਰਾ ਨਹੀਂ ਕੀਤਾ ਇਹਨੇ, ਤੇ ਜੇਰੇ ਜੇਰੇ ਸਾਡਾ ਪਸ਼ੂ ਅੜ ਜਾਂਦਾ ਇਸ ਤਰ੍ਹਾਂ ਮੁੜ ਕੇ।
ਹੂੰ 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 ਅੜ ਜਾਂਦਾ ਜੀ।
ਹਾਂ
ਇਸ ਕਰਕੇ ਦੋਸਤੋ ਸਾਈ ਬਿਆਨਾ ਆਪਦਾ ਪੱਕਾ ਜਿਹੜਾ ਦੋਸਤੋ ਕਰਕੇ ਫਿਰ ਤੁਰਿਆ ਕਰੋ ਕਿਸੇ ਵੀ ਥਾਂ ਤੋਂ ਆਣ ਕੇ, ਆਪਦੀ ਜੋ ਦੱਸੀ ਗਈ ਹੈ ਚੀਜ਼ ਉਹਨੂੰ ਵੈਰੀਫਾਈ ਕਰ ਲਿਆ ਕਰੋ।
ਹਾਂਜੀ,
ਜੇਕਰ ਦੱਸੇ ਮੁਤਾਬਕ ਪਸ਼ੂ ਨਹੀਂ ਉੱਥੋਂ ਦਾ ਪਰਫੈਕਟ ਨਿਕਲਦਾ ਤਾਂ ਤੁਸੀਂ ਆਪਦਾ ਸਾਈ ਬਿਆਨਾ ਵਾਪਸ ਲੈ ਕੇ ਵੀ ਜਾ ਸਕਦੇ ਜੀ।
ਠੀਕ ਹੈ। ਜੇ ਉਹ ਉਹਦੇ 'ਚ ਥਣ 'ਚ ਨੁਕਸਿਆ ਚ ਕਿਸੇ ਰਕਮ ਦਾ ਹੈ, ਉਹ ਸਾਨੂੰ ਆਖਣ ਵੀ ਆਹ ਅਸੀਂ ਨੁਕਸਾ ਹੈ, ਨੁਕਸ ਤਾਂ ਹੀ ਛੱਡਦੇ, ਉਸੇ ਵੇਲੇ ਅਸੀਂ ਸਾਈ ਵਾਪਸ ਕਰਾਂਗੇ।
ਬਸ, ਬਿਲਕੁਲ ਬਿਲਕੁਲ,
ਉਹ ਸਾਡਾ ਹੱਕ ਹੀ ਨਹੀਂ ਬਣਦਾ ਸਾਈ ਕਿਸੇ ਦੀ ਰੱਖਣ ਦਾ।
ਠੀਕ ਹੈ ਜੀ।
ਹਾਂਜੀ, ਓਕੇ ਜੀ।
ਓਕੇ ਜੀ, ਓਕੇ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।